Sanjha TV ਤੁਹਾਡਾ ਸਵਾਗਤ ਹੈ। ਮੈਂ ਹਾਂ ਮਦਨਦੀਪ ਔਰ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Hera Pheri Nhi। ਹਾਲਾਤ ਬਹੁਤ ਨਾਜ਼ੁਕ ਨੇ, punjab ਦਹਿਸ਼ਤ 'ਚ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ। ਅਫਵਾਹਾਂ ਅੰਮ੍ਰਿਤਪਾਲ ਨਾਲ ਸੰਬੰਧਿਤ ਨੇ। ਕੋਈ ਕਹਿ ਰਿਹਾ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋ ਗਈ ਹੈ, ਕੋਈ ਕਹਿ ਰਿਹਾ ਨਹੀਂ ਅੰਮ੍ਰਿਤਪਾਲ ਭੱਜ ਗਿਆ, ਕੋਈ ਅੰਮ੍ਰਿਤਪਾਲ ਨੂੰ ਸ਼ੇਰ ਦੱਸ ਰਿਹਾ ਹੈ ਤੇ ਕੋਈ ਡਰਪੋਕ। ਸਵਾਲ ਇਹ ਨਹੀਂ, ਸਵਾਲ ਇਹ ਆ ਕਿ punjab ਨਾਲ ਹੋ ਕੀ ਰਿਹਾ। ਸਵਾਲ ਇਹ ਵੀ ਨਹੀਂ ਕਿ ਕਿਉਂ ਹੋ ਰਿਹਾ, ਸਵਾਲ ਇਹ ਆ ਕਿ ਅਸੀਂ ਵਾਰ-ਵਾਰ ਚਾਲਾਂ ਦੇ ਵਿੱਚ ਫਸ ਕਿਉਂ ਰਹੇ ਹਾਂ। ਆਪਾਂ ਦੇਖੀਏ ਕਿਵੇਂ ਨੀਮ ਫੌਜੀ ਬਲ ਸਾਡੇ ਤੇ ਤੈਨਾਤ ਕਰਤੇ ਗਏ ਬੜੇ ਆਰਾਮ ਨਾਲ, ਔਰ ਤਿੰਨ ਕਰੋੜ ਜਨਤਾ ਦੀਆਂ ਆਧੁਨਿਕ ਸਹੂਲਤਾਂ ਖਤਮ ਕਰ ਦੇਣੀਆਂ ਅੜਤਾਲੀ ਘੰਟਿਆਂ ਲਈ, ਇੱਕ ਐਡਾ ਵੱਡਾ ਅਪਰਾਧ ਆ ਜਿਹਨੂੰ ਅਸੀਂ ਸਹਿਣ ਲਈ ਮਜਬੂਰ ਆ। ਤੋ ਹਾਲਾਤ ਜਾ ਕਿੱਧਰ ਨੂੰ ਰਹੇ ਨੇ, punjab ਦਾ ਬਣੇਗਾ ਕੀ, ਇਹ ਸੋਚਣ ਵਾਲੀ ਗੱਲ ਨਹੀਂ ਹੈ। ਜਿਸ ਵਿਅਕਤੀ ਨੂੰ ਬੜੇ ਆਰਾਮ ਨਾਲ ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਜੇ ਗ੍ਰਿਫਤਾਰੀ ਸਰਕਾਰ ਨੇ ਕਰਨੀ ਸੀ, ਤਾਂ ਉਹਦੇ ਲਈ ਇੰਨਾ ਵੱਡਾ ਤਾਮ-ਧਾਮ, ਜਿਹਨੂੰ ਬੜੇ ਆਰਾਮ ਨਾਲ ਹਨੇਰੇ ਵਿੱਚ ਜਾ ਕੇ ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਉਹਨੂੰ ਦਿਨ ਦੇ ਚਾਨਣੇ ਦੇ ਵਿੱਚ ਐਡੀ ਵੱਡੀ ਫੌਜ ਤਾਇਨਾਤ ਕਰ ਦੇਣੀ ਪੂਰੇ ਸੂਬੇ ਦੇ ਵਿੱਚ, ਜਿਵੇਂ ਕਿ ਪੂਰੇ ਦਾ ਪੂਰਾ ਸੂਬਾ ਅਪਰਾਧੀ ਹੈ ਕਿ ਪਤਾ ਨਹੀਂ ਕਿੱਥੋਂ ਗੋਲੀਆਂ ਚੱਲਣ ਲੱਗ ਜਾਣ। ਇਸ ਤਰ੍ਹਾਂ ਦੇ ਹਾਲਾਤ ਤਾਂ ਹੈ ਨਹੀਂ ਸੀ। ਫਿਰ ਸਾਨੂੰ ਇਸ ਤਰ੍ਹਾਂ ਦੇ ਹਾਲਾਤ ਵੱਲ ਧੱਕਾ ਕਿਉਂ ਗਿਆ? ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕੀ ਇਹਦੇ ਲਈ bhagwant mann ਦੀ ਸਰਕਾਰ ਵੀ ਜ਼ਿੰਮੇਵਾਰ ਹੈ? ਕੀ bhagwant mann ਦੀ ਸਰਕਾਰ ਨੂੰ ਇਸ ਕਰਕੇ ਬਰੀ ਕੀਤਾ ਜਾ ਸਕਦਾ ਹੈ ਸਿਰਫ ਇੰਨੀ ਗੱਲ ਤੇ ਬਸ ਇਹੀ ਕਿਹਾ ਜਾਏ ਕਿ ਸਰਕਾਰ ਨੂੰ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ? ਮੇਰੇ ਖਿਆਲ ਮੁਤਾਬਕ ਨਹੀਂ। ਜ਼ਿੰਮੇਵਾਰੀ punjab ਸਰਕਾਰ ਦੀ ਜ਼ਿਆਦਾ ਬਣਦੀ ਸੀ। ਕੇਂਦਰ ਸਰਕਾਰ ਤਾਂ ਚਾਹੁੰਦੀ ਹੈ, ਅਗਲੀਆਂ ਚੌਵੀ ਦੀਆਂ ਚੋਣਾਂ ਆ, ਚੌਵੀ ਦੀਆਂ ਚੋਣਾਂ ਦੇ ਵਿੱਚ ਤੁਸੀਂ punjab ਨੂੰ ਟੂਲ ਬਣਾ ਕੇ ਪੇਸ਼ ਕਰ ਰਹੇ ਹੋ, ਕੇਂਦਰ ਦੇ ਟੂਲ ਬਣਾ ਕੇ ਹਵਾਲੇ ਕਰ ਰਹੇ ਹੋ ਤੁਸੀਂ ਕੇਂਦਰ ਦੇ। ਇਹ ਕਿੰਨੀ ਕੁ ਸਿਆਣਪ ਆ? ਅਸੀਂ ਕਿੰਨੇ ਕੁ ਆਧੁਨਿਕ ਧਰਮ ਦੇ ਵਾਰਸ ਹੈ ਕਿ ਅਸੀਂ ਬੜੇ ਆਰਾਮ ਨਾਲ ਸ਼ਿਕਾਰ ਹੋ ਰਹੇ ਹਾਂ ਸਿਆਸਤ ਦਾ, ਉਸ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਹਾਂ ਜਿਹੜੀ ਸਾਜ਼ਿਸ਼ ਬਾਰੇ ਸਾਨੂੰ ਸਮਝ ਆਉਣੀ ਚਾਹੀਦੀ ਸੀ ਹੁਣ ਤੱਕ। ਅਸੀਂ ਪਹਿਲੇ ਹੀ ਬਹੁਤ ਨੁਕਸਾਨ ਕਰਵਾ ਚੁੱਕੇ ਹਾਂ।
ਪਹਿਲਾਂ ਹੀ ਅਸੀਂ ਬਹੁਤ ਸਾਰੇ ਜਵਾਨ ਮਰਵਾ ਚੁੱਕੇ ਹਾਂ, ਘਾਣ ਕਰਵਾ ਚੁੱਕੇ ਹਾਂ ਪੰਜਾਬ ਦਾ, ਹਾਲੇ ਵੀ ਸਮਝ ਨਹੀਂ ਆਈ। ਸੋ ਇਸ ਮੁੱਦੇ ਉੱਤੇ ਚਰਚਾ ਕਰਨੀ ਜ਼ਰੂਰੀ ਸੀ। ਇਸ ਕਰਕੇ ਮੈਂ ਡਾਕਟਰ ਪਿਆਰਾ ਲਾਲ ਗਰਗ ਜੀ ਨੂੰ ਤਕਲੀਫ ਦਿੱਤੀ ਹੈ ਕਿ ਤੁਸੀਂ ਆਓ, ਗੱਲਬਾਤ ਕਰੋ, ਸਾਨੂੰ ਸਮਝਾਓ ਕਿ ਕੀ ਹੋ ਰਿਹਾ ਹੈ। ਆਓ ਪਹਿਲਾਂ ਸਵਾਗਤ ਕਰਦੇ ਡਾਕਟਰ ਸਾਹਿਬ ਦਾ। ਸਵਾਗਤ ਹੈ ਡਾਕਟਰ ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ ਮਦਨ
ਡਾਕਟਰ ਸਾਹਿਬ, ਕਈ ਸਵਾਲ ਨੇ ਜ਼ਿਹਨ 'ਚ ਔਰ ਜਵਾਬ ਜਿਹੜਾ ਉਹਦਾ ਆਉਣਾ ਤੁਹਾਡੇ ਵਰਗੇ ਵਿਦਵਾਨ ਹੀ ਜਾਣ ਸਕਦੇ ਆ ਅਸਲ 'ਚ ਇਹਦਾ ਕੀ ਕਾਰਨ ਹੈ, ਕਿਉਂ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ ਆ, ਕਿਉਂ ਇੱਕ ਵਾਰ ਫਿਰ ਪੰਜਾਬ ਨੂੰ ਦਹਿਸ਼ਤ ਥੱਲੇ ਰੱਖਿਆ ਜਾ ਰਿਹਾ ਹੈ, ਨੀਮ ਫੌਜੀ ਬਲ ਲੱਗੇ ਹੋਏ ਆ।
ਜੀ।
ਮੈਨੂੰ ਨਹੀਂ ਉਮੀਦ ਕਿ ਚੌਵੀ ਤੱਕ ਇਹ ਚਲੇ ਜਾਣਗੇ। ਮੈਨੂੰ ਤਾਂ ਲੱਗਦਾ ਹੈ ਕਿ ਜਿਵੇਂ ਇੱਕ ਵਾਰ ਫਿਰ ਇਹਨਾਂ ਦਾ ਟਿਕਾਣਾ ਇੱਥੇ ਹੀ ਬਣ ਜਾਣਾ ਹੈ। ਜਿਵੇਂ ਅਸੀਂ ਪਿਛਲੇ ਹਾਲਾਤਾਂ ਦੇ ਵਿੱਚ ਦੇਖਿਆ ਸੀ ਕਿ ਕਈ ਇੱਥੇ ਸੀ ਆਰ ਪੀ ਐਫ ਤੇ ਜਿਹੜੇ ਬੀ ਐਸ ਐਫ ਦੇ ਜਵਾਨਾਂ ਦੀ ਤਾਇਨਾਤੀ ਕੀਤੀ ਗਈ, ਫੌਜ ਤਾਂ ਚਲੀ ਗਈ ਲੇਕਿਨ ਉਹਨਾਂ ਦੇ ਪਰਮਾਨੈਂਟ ਅੱਡੇ ਬਣ ਗਏ ਪੰਜਾਬ ਦੇ ਵਿੱਚ, ਔਰ ਹਾਲਾਤ ਫਿਰ ਉਹੋ ਜਿਹੇ ਸਾਨੂੰ ਜਿਹੜੇ ਆ ਉਹ ਸਾਡੇ ਸਿਰ ਤੇ ਥੋਪੇ ਜਾ ਰਹੇ ਆ। ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਸਮਝਾਉਣ ਦਾ ਯਤਨ ਕਰੋ ਕਿ ਮਾਮਲਾ ਹੈ ਕੀ।
ਦੇਖੋ ਮਦਨਦੀਪ ਜੀ, ਮਾਮਲੇ 'ਚ ਹੁਣ ਆ ਇੱਕ ਗੱਲ ਤੁਸੀਂ ਜਿਹੜੀ ਕਹੀ ਹੈ ਦਹਿਸ਼ਤ ਜ਼ਿਆਦਾ, ਅਸਲ ਦੇ ਵਿੱਚ ਜਦ ਹਕੂਮਤਾਂ ਨੂੰ ਇਹ ਗੱਲ ਦੀ ਪੂਰੀ ਸਮਝ, ਪੂਰੀ ਸੰਸਾਰ ਦੇ ਬੁੱਧੀਜੀਵੀਆਂ ਨੂੰ, ਸਮਾਜ ਸ਼ਾਸਤਰੀਆਂ ਨੂੰ ਪਤਾ ਹੈ ਕਿ ਕੇਵਲ ਡੰਡੇ ਦੇ ਨਾਲ, ਕੇਵਲ ਸ਼ਸਤਰ ਬਲਾਂ ਦੇ ਨਾਲ ਕਿਸੇ ਕੌਮ ਦੇ ਉੱਤੇ, ਕਿਸੇ ਖਿੱਤੇ ਦੇ ਉੱਤੇ ਕਬਜ਼ਾ ਜ਼ਿਆਦਾ ਦੇਰ ਜਮਾ ਕੇ ਨਹੀਂ ਰੱਖਿਆ ਜਾ ਸਕਦਾ।
ਹੂੰ
ਉਹਦੇ ਵਿੱਚ ਅਸੀਂ ਕਿੰਨੀ ਦੁਨੀਆ ਦੇ ਹਿੱਸੇ ਜਾਣਦੇ ਹਾਂ ਜਿੱਥੇ ਜ਼ੋਰ ਲਾ ਲਿਆ ਵੀ ਅਸੀਂ ਐਂ ਕਬਜ਼ਾ ਜਮਾਈ ਰੱਖੀਏ। ਕਿਊਬਾ ਵਰਗੇ ਛੋਟੇ ਦੇਸ਼ ਨੇ ਬਸ ਕਰਾ ਛੱਡੀ ਸੀ ਅਮਰੀਕਾ ਦੀ। ਵੀਤਨਾਮ ਦੇ ਉੱਤੇ ਇੰਨੇ ਚਿਰ ਜੰਗ ਚੱਲੀ। ਅਫਗਾਨਿਸਤਾਨ ਦੇ ਵਿੱਚ ਸੋਵੀਅਤ ਯੂਨੀਅਨ ਨੇ ਕੋਸ਼ਿਸ਼ ਕਰੀ, ਅਫਗਾਨਿਸਤਾਨ ਦਾ ਹਾਲ ਆਪਾਂ ਨੂੰ ਹੁਣ ਪਤਾ ਹੀ ਹੈ। ਸੋ ਇਹ ਅਸਲ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਸਾਡੇ ਹੁਕਮਰਾਨਾਂ ਨੂੰ, ਵਿਸ਼ੇਸ਼ ਕਰਕੇ ਕੇਂਦਰ ਦੇ ਹੁਕਮਰਾਨਾਂ ਨੂੰ, ਇੱਥੋਂ ਦਿਆਂ ਨੂੰ ਵੀ ਇਹੀ ਲੱਗਦਾ ਵੀ ਡੰਡੇ ਨਾਲ ਅਸੀਂ ਦਬਾ ਕੇ ਸਾਰੀ ਗੱਲ ਖਤਮ ਕਰ ਸਕਦੇ ਹਾਂ। ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਕੁਝ ਆਪਣੀਆਂ ਸਮੱਸਿਆਵਾਂ ਨੇ ਵੱਡੀਆਂ, ਉਹ ਸਮੱਸਿਆਵਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ। ਦੂਜੀ ਗੱਲ, ਸਿੱਖਾਂ ਦੇ ਵਿੱਚੋਂ ਵਿਸ਼ੇਸ਼ ਕਰਕੇ ਸਿੱਖਾਂ ਦੀ ਜਿਹੜੀ ਰੂਹਾਨੀਅਤ ਹੈ ਤੇ ਸਿੱਖਾਂ ਦਾ ਜਿਹੜਾ ਫਲਸਫਾ ਹੈ ਕਿਰਤ ਦਾ, ਉਹ ਤੋਂ ਡਰ ਲੱਗਦਾ। ਘਾਲ ਖਾਏ ਕੇ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਤੋਂ ਡਰ ਲੱਗਦਾ। ਉਹਦੇ ਵਾਸਤੇ ਜਿਹੜਾ ਸਿੱਖਾਂ ਦੀ ਜੋ ਤੁਸੀਂ ਚੁਰਾਸੀ ਦੀ ਗੱਲ ਕਹੀ ਹੈ, ਚੁਰਾਸੀ ਤੋਂ ਬਾਅਦ ਬੜਾ ਲੋਕਾਂ ਨੇ ਦਸੰਟਾ ਭੋਗਿਆ ਸੀ। ਹੁਣ ਤੀਜੀ ਪੀੜ੍ਹੀ ਚੱਲ ਰਹੀ ਹੈ। ਜਿਹੜੇ ਉਦੋਂ ਜਵਾਕ ਜੰਮੇ ਸੀ ਉਹ ਤਾਂ ਚਾਲੀ ਕੁ ਸਾਲ ਦੇ ਹੋ ਗਏ, ਪੰਤਾਲੀ ਸਾਲ ਦੇ, ਬਿਆਲੀ ਸਾਲ ਦੇ। ਜਿਹੜੇ ਉਦੋਂ ਬਾਅਦ ਵੀਹ ਕੁ ਸਾਲ ਬਾਅਦ ਜੰਮੇ ਉਹ ਨੌਜਵਾਨ ਗੱਭਰੂ ਨੇ, ਕਿਸੇ ਨੇ ਵਿਆਹ ਕਰਾ ਲਏ, ਕਿਸੇ ਦੇ ਜਵਾਕ ਹੈਗੇ ਵੀ ਨੇ। ਤੇ ਉਦੋਂ ਅਗਲੀ ਪੀੜ੍ਹੀ ਤੀਜੀ ਆ ਜਿਹੜੀ ਅਜੇ ਜਵਾਕ ਨੇ। ਇਹ ਤਿੰਨ ਪੀੜ੍ਹੀਆਂ ਨੂੰ ਇੱਕ ਚੌਥੀ ਪੀੜ੍ਹੀ ਹੈ ਸਾਡੇ ਵਰਗਿਆਂ ਦੀ, ਜਿਨ੍ਹਾਂ ਨੇ ਉਹ ਉਦੋਂ ਪਹਿਲਾਂ ਬਥੇਰਾ ਕੁਝ ਹੰਢਾਇਆ ਸੀ।
ਇਹਨਾਂ ਸਾਰਿਆਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਅਸੀਂ ਮੁੜ ਕੇ ਉਹੋ ਜਿਹਾ ਹੀ ਕੁਝ ਕਰ ਸਕਦੇ ਹਾਂ ਜਿਹੋ ਜਿਹਾ ਚੁਰਾਸੀ ਚ ਕਰਿਆ ਸੀ।
ਹੂੰ
ਪਰ ਨਾ ਚੁਰਾਸੀ ਚ ਕਰਕੇ ਕੁਝ ਹੋਇਆ ਸੀ, ਨਾ ਹੁਣ ਹੋਣਾ। ਹੁਣ ਆਪਾਂ ਆਈਏ ਕਿਉਂ? ਕਿਉਂਕਿ ਜੇ ਸਿੱਖ ਆਪਣੇ ਆਪ ਨੂੰ ਹਿੰਦੂ ਮੰਨਣ ਤਾਂ ਮੰਨਣ ਨੂੰ ਤਿਆਰ ਨੇ, ਕਿ ਠੀਕ ਹੈ ਜੀ ਤੁਸੀਂ ਹਿੰਦੂ ਹੀ ਹੋ, ਕੇਸਧਾਰੀ ਹਿੰਦੂ ਹੋ। ਉਹ ਇੱਕ ਝਗੜਾ ਬੀਜੇਪੀ ਦੇ ਨਾਲ ਫਲਸਫੇ ਦੇ ਤੌਰ ਤੇ ਹੈ, ਜਿਹ ਚੋਂ ਬਹੁਤ ਸਾਰੇ ਸਿੱਖ ਜਿਹੜੇ ਨੇ ਉਹ ਵੀ ਨਹੀਂ ਸਮਝਦੇ, ਔਰ ਜਿਹੜੇ ਇਹ ਵੀਰ ਜਾਂ ਹੋਰ ਇਹ ਜਿਹੜੇ ਲੋਕ ਨੇ ਧਰਨੇ ਮੁਜ਼ਾਹਰੇ ਕਰਦੇ ਨੇ, ਇਹ ਵੀ ਉਹ ਫਰਕ ਨੂੰ ਨਹੀਂ ਸਮਝਦੇ, ਇਹ ਉਹਨੂੰ ਵਰਤ ਰਹੇ ਨੇ, ਫਰਕ ਨੂੰ ਸਮਝਦੇ ਨਹੀਂ ਵੀ ਇਹ ਅੰਤਰ ਹੈ। ਇਸੇ ਕਰਕੇ ਇਹਨਾਂ ਚੋਂ ਕੋਈ ਜਿਹੜਾ ਇਤਿਹਾਸ ਗਲਤ ਪੜ੍ਹਾਇਆ ਜਾ ਰਿਹਾ ਹੈ ਉਹ ਤੇ ਨਹੀਂ ਬੋਲਦਾ। ਇਹਦਾ ਮਤਲਬ ਕਿਤੇ ਨਾ ਕਿਤੇ ਬੀਜੇਪੀ ਜੋ ਕਰਦੀ ਹੈ ਉਹਨੂੰ ਕਿਤੇ ਨਾ ਕਿਤੇ ਤਰੀਕਾ ਉਹਦਾ ਹੀ, ਜਿਵੇਂ ਚਾਹੇ ਜਾਣੇ ਜਾਂ ਅਣਜਾਣੇ, ਉਹਦਾ ਹੀ ਮਦਦ ਹੋ ਰਹੀ ਹੈ। ਤੇ ਜਿੱਥੋਂ ਤੱਕ ਇਹ ਸਵਾਲ ਪੁਲਿਸ ਬਲਾਂ ਦਾ, ਇੱਥੇ ਕੇਂਦਰੀ ਬਲਾਂ ਦਾ ਬੁਲਾਉਣਾ ਸੀ, ਇਹ ਬੁਲਾਉਣ ਦਾ ਇਸ਼ਾਰਾ ਉਦੋਂ ਮਿਲ ਗਿਆ ਸੀ ਜਿੱਦੇ ਅਮਿਤ ਸ਼ਾਹ ਜੀ ਆ ਕੇ ਕਹਿ ਗਏ ਸੀ ਕਿ ਸਾਨੂੰ ਪਤਾ ਇੱਥੇ ਖਾਲਿਸਤਾਨ ਅਸੀਂ ਨਹੀਂ ਬਣਨ ਦੇਣਾ, ਖਾਲਿਸਤਾਨ ਤੇ ਸਾਡੀ ਨਜ਼ਰ ਹੈ ਤੇ bhagwant mann ਨਾਲ ਸਾਡੀ ਪੂਰੀ ਤਾਲਮੇਲ ਚੱਲ ਰਿਹਾ ਹੈ। ਫਿਰ bhagwant mann ਜੀ ਗਏ ਜੀ ਟਵੰਟੀ ਦੇ ਨਾਂ ਦੇ ਥੱਲੇ, ਬਹਾਨੇ ਦੇ ਥੱਲੇ ਉਹਨਾਂ ਨੇ ਸੁਰੱਖਿਆ ਬਲ ਕੇਂਦਰ ਤੋਂ ਮੰਗ ਲਏ। ਪਹਿਲਾਂ ਹੀ ਜੇਲ੍ਹਾਂ ਦੇ ਉੱਤੇ ਕੇਂਦਰ ਦਾ ਕੰਟਰੋਲ ਹੈ ਬਹੁਤੀਆਂ ਤੇ, ਕਿਉਂਕਿ ਪੁਰਾਣੀ ਸਰਕਾਰ ਨੇ ਕਹਤਾ ਸੀ ਸਾਤੋਂ ਨਹੀਂ ਸਮਝਦੇ, ਤੁਸੀਂ ਆਪਦੇ ਬਲ ਭੇਜੋ, Sanjha ਜਿਹਾ ਕੰਟਰੋਲ ਹੈ।
ਹੂੰ
ਪਹਿਲਾਂ ਹੀ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਦਾ ਕੰਟਰੋਲ ਹੈ, ਹੁਣ ਪੂਰੇ ਪੰਜਾਬ 'ਤੇ ਦੇਣ ਵਾਲੀ ਗੱਲ ਹੋ ਗਈ।
ਹੂੰ
ਇਹ ਜਿਹੜੀ ਜੱਗੋਂ ਤੇਰਵੀਂ ਹੈ ਕਿ ਤੁਸੀਂ ਇੰਟਰਨੈਟ ਬੰਦ ਕਰ ਦਿਓ, ਤੁਸੀਂ ਦੁਨੀਆ ਨਾਲੋਂ ਕੱਟ ਆਫ ਕਰ ਦਿਓ, ਇਹ ਕਿਹੜਾ ਐਡੀ ਵੱਡੀ ਕਿਹੜੀ ਗੱਲ ਹੈ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੀ ਤਿੰਨ ਕਰੋੜ ਆਬਾਦੀ ਨੂੰ ਇਹ ਦਿਖਾਇਆ ਜਾ ਰਿਹਾ ਵੀ ਤੁਸੀਂ ਬੰਦੇ ਨਹੀਂ ਹੈਗੇ, ਤੁਹਾਨੂੰ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ, ਤੁਸੀਂ ਤੁਹਾਡਾ ਫੋਨ ਬੰਦ ਹੈ, ਤੁਸੀਂ ਕੋਈ ਗੱਲ ਨਹੀਂ ਕਰ ਸਕਦੇ, ਤੁਹਾਡਾ ਇੰਟਰਨੈਟ ਬੰਦ ਹੈ। ਇਹ ਕਿੱਥੋਂ ਦਾ ਅੱਜ ਦੀ ਦੁਨੀਆ ਦੇ ਵਿੱਚ ਇਨਸਾਫ ਹੈ? ਅਗਲੀ ਗੱਲ, ਜੇ ਅੰਮ੍ਰਿਤਪਾਲ ਦੇ ਉੱਤੇ ਜਾਂ ਉਹਦੇ ਬੰਦਿਆਂ ਉੱਤੇ ਜਿੰਨੇ ਵੀ ਕੇਸ ਨੇ ਜੋ ਵੀ ਹੈ, ਇੰਡੀਅਨ ਸਟੇਟ ਕੋਈ ਇੰਨੀ ਵੀਕ ਹੋ ਗਈ ਵੀ ਐਂ ਘੁੰਮਦੀ ਫਿਰਦੀ ਆ, ਐਂ ਦਿਖਾਵਾ, ਇਹ ਅਸਲ 'ਚ ਅੰਮ੍ਰਿਤਪਾਲ ਨੂੰ ਫੜਨ ਦਾ ਸਿਲਸਿਲਾ ਨਹੀਂ ਉਹਨਾਂ ਦਾ। ਇਹ ਅਸਲ 'ਚ ਉਹ ਸੱਠ ਸੱਤਰ ਬੰਦੇ ਜਿਹੜੇ ਕਹਿੰਦੇ ਨੇ ਉਹਨਾਂ ਨੂੰ ਅਰੈਸਟ ਕਰਨ ਦਾ ਨਹੀਂ ਹੈ ਇਹਨਾਂ ਦਾ ਏਮ, ਉਹ ਤਾਂ ਕਰ ਲਿਆ ਜੋ ਕਰ ਲਿਆ। ਇਹ ਪੰਜਾਬੀਆਂ ਨੂੰ ਇਹ ਦੱਸਣ ਦਾ ਏਮ ਹੈ ਵੀ ਜੇ ਸਿਰ ਉਠਾਓਗੇ ਨਾ, ਕਿਸਾਨ ਅੰਦੋਲਨ 'ਚ ਤਾਂ ਤੁਸੀਂ ਇਕੱਠੇ ਹੋ ਗਏ ਸੀ, ਹੁਣ ਤੁਹਾਨੂੰ ਪਾੜ ਕੇ ਅਸੀਂ ਡਾਂਗ ਫੇਰਾਂਗੇ। ਇਹ ਇਹ ਦੱਸਣ ਵਾਸਤੇ ਹੈ ਵੀ ਚੁੱਪ ਕਰਕੇ ਬਹਿ ਜਾਓ।
ਹੂੰ
ਇਹ ਦੱਸਣ ਦਾ ਕਦੇ ਚੁੱਪ ਕਰਕੇ ਬੈਠ ਵੀ ਸਕਦੇ ਨੇ, ਪਰ ਗੇਂਦ ਨੂੰ ਜਿੰਨਾ ਦਬਾਓਗੇ ਨਾ ਉਨੀ ਉੱਚੀ ਉੱਠੂਗੀ।
ਹੂੰ
ਇਸ ਕਰਕੇ ਇਹ ਅੱਗ ਨਾਲ ਖੇਡਿਆ ਜਾ ਰਿਹਾ ਹੈ, ਕੇਂਦਰ ਸਰਕਾਰ ਵੱਲੋਂ ਵੀ, ਇੱਥੋਂ ਦੀ ਸਰਕਾਰ ਵੱਲੋਂ ਵੀ। ਇਹਨਾਂ ਦੀ ਆਪਦੀ ਪੁਲਿਸ ਡੀਜੀਪੀ, ਜਦ ਉਹਦਾ ਲਾਰੈਂਸ ਬਿਸ਼ਨੋਈ ਦਾ ਬਿਆਨ ਆਉਂਦਾ ਹੈ, ਡੀਜੀਪੀ ਬਿਆਨ ਦੇ ਦਿੰਦਾ ਹੈ, ਉਦੋਂ ਪਹਿਲਾਂ ਗੋਲਡੀ ਬਰਾੜ ਤੇ ਦਿੱਤਾ, ਫੇਰ ਹੁਣ ਲਾਰੈਂਸ ਬਿਸ਼ਨੋਈ ਤੇ ਦਿੱਤਾ ਕਿ ਜੀ ਇਹ ਤਾਂ ਸਾਡੇ ਉੱਥੇ ਹੋਈ ਨਹੀਂ, ਉਹ ਅਗਲਾ ਨੇ ਦੂਜੀ ਪਾਤੀ। ਪੰਜਾਬ ਪੁਲਿਸ ਨੂੰ ਚੈਲੰਜ ਕਰਤਾ ਉਹਨੇ, ਪੰਜਾਬ ਦੀ ਜੇਲ੍ਹ 'ਚ ਬੈਠੇ ਨੇ ਪਾ ਕੇ, ਕੋਈ ਜਵਾਬ ਦਿੱਤਾ? ਕੋਈ ਪੁੱਛਿਆ ਇਹ ਕਿਵੇਂ ਹੋਇਆ?
ਇਹ ਜਿਹੜਾ ਸਾਨੂੰ ਜਿਹੜਾ ਵਰਤਾਰਾ ਹੈ, ਉਹ ਵਰਤਾਰਾ ਕਿਉਂ ਕਰਿਆ ਜਾ ਰਿਹਾ ਹੈ? ਇਹ ਜਦ ਚੁਰਾਸੀ ਦੀ ਤੁਸੀਂ ਗੱਲ ਕਰਦੇ ਹੋ, ਮੈਨੂੰ ਹੁਣ ਤੱਕ ਯਾਦ ਹੈ, ਕਿਉਂਕਿ ਉਦੋਂ ਮੈਂ ਤਾਂ ਸਰਕਾਰੀ ਅਧਿਕਾਰੀ ਸੀ, ਕਿ ਉਦੋਂ ਇਹ ਗੱਲਾਂ ਆਮ ਹੁੰਦੀਆਂ ਸੀ ਕਿ ਪੁਲਿਸ ਵਾਲਿਆਂ ਦਾ ਹੱਥ ਨਹੀਂ ਪੈ ਰਿਹਾ ਸੀ ਉਹਨਾਂ ਦੇ ਉੱਤੇ, ਦੂਜੀ ਧਿਰ ਤੇ। ਉਹਨਾਂ ਨੇ ਪੁਲਿਸੀਆਂ ਦੇ ਪੁਲਿਸ ਵਾਲੇ ਵੀ ਅੰਦਰੋਂ ਅੰਦਰੀ ਨਹੀਂ ਚਾਹੁੰਦੇ ਸੀ ਕੋਈ ਹੱਥ ਪਾਉਣਾ, ਤਾਂ ਉਹਨਾਂ ਨੇ ਪੁਲਿਸ ਵਾਲਿਆਂ ਦੇ ਪਰਿਵਾਰ ਕਹਿੰਦੇ ਮਰਵਾਉਣੇ ਸ਼ੁਰੂ ਕਰਤੇ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਉਹ ਤਾਂ ਸਾਹਮਣੇ ਆਇਆ ਨਹੀਂ, ਪਰ ਇਹ ਲੋਕਾਂ ਦੇ ਵਿੱਚ ਇੱਕ ਦੰਦ ਖੇਡੀ ਚਰਚਾ ਹੋ ਗਈ ਸੀ। ਜਿਹੜੀ ਉਹ ਦੰਦ ਚਰਚਾ ਸੀ, ਤੇ ਉਦੋਂ ਬਾਅਦ ਪੁਲਿਸ ਹੋਈ ਵੀ ਫੜ ਫੜ ਕੇ ਮਾਰੀ ਜਾਓ, ਦੇਖੀ ਜੋ ਜੋ ਹੁੰਦਾ, ਪਤਾ ਨਹੀਂ ਕਿੰਨਾ ਨੌਜਵਾਨ ਮਾਰਤਾ। ਆ ਖਾਲੜਾ ਜਿਹੜਾ ਜਸਵੰਤ ਸਿੰਘ ਖਾਲੜਾ ਉਹਨੂੰ ਕਰਿਆ, ਉਹ ਉਹ ਖਾਲੜਾ ਕੀ ਕਰ ਰਿਹਾ ਸੀ? ਉਹ ਲਾਸ਼ਾਂ ਦਾ ਭੇਦ ਹੀ ਕੱਢ ਰਿਹਾ ਸੀ ਨਾ ਵੀ ਕਿੰਨੇ ਮਾਰੇ ਨੇ, ਤੇ ਉਹਨੂੰ ਗਰਾਗਾਪ ਕਰਤਾ। ਸੋ ਇਸ ਕਰਕੇ ਪੰਜਾਬ ਦੇ ਉੱਤੇ ਇੱਕ ਨਵੀਂ ਹਨੇਰੀ ਚਲਾਉਣ ਵਾਸਤੇ ਪੂਰੀ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ, ਇਹ ਦਿਖਾਇਆ ਜਾ ਰਿਹਾ ਹੈ। ਇਹ ਕਾਹਦੇ ਵਾਸਤੇ ਬਣਿਆ ਜਾ ਰਿਹਾ ਹੈ? ਇਹ ਇਕੱਲਾ ਇਸ ਕਰਕੇ ਨਹੀਂ ਕਿ ਪੰਜਾਬ ਤੋਂ ਡਰਦੇ ਨੇ, ਪੰਜਾਬ ਨੂੰ ਹਿੰਦੂ ਬਣਾਉਣਾ ਚਾਹੁੰਦੇ ਨੇ, ਪੰਜਾਬ 'ਚ ਸਿੱਖਾਂ ਦਾ ਜਾਂ ਪੰਜਾਬੀਆਂ ਦਾ ਉਹ ਨਹੀਂ ਰੱਖਣਾ ਚਾਹੁੰਦੇ, ਨਹੀਂ, ਇਕੱਲਾ ਇਹ ਨਹੀਂ। ਇਹ 'ਚ ਨਿਸ਼ਾਨਾ ਇਹ ਹੈ, ਸਰਕਾਰ ਆਪਣੀ ਇਹ ਤਾਕਤ ਦਿਖਾਉਣਾ ਚਾਹੁੰਦੀ ਹੈ ਵੀ ਆਹ ਪੰਜਾਬੀ ਜਿਹੜੇ ਅੱਖ 'ਚ ਅੱਖ ਪਾ ਕੇ ਗੱਲ ਕਰਨਾ ਜਾਣਦੇ ਨਾ, ਉਹਨਾਂ ਦਾ ਅਸੀਂ ਦੋ ਦਿਨ 'ਚ ਆਹ ਹਾਲ ਕਰਤਾ, ਸਾਰਾ ਨੈੱਟ ਬੰਦ, ਇਹ ਵੋ। ਤੁਸੀਂ ਕਿਹਦੇ ਵਿਚਾਰੇ ਹੋ? ਇੱਕ ਤਾਂ ਇਹ ਪੂਰੀ ਸਟੇਟ ਦੀ ਦਹਿਸ਼ਤ ਆਮ ਬੰਦੇ 'ਚ ਵੀ ਬੋਲੇ ਨਾ। ਤੁਸੀਂ ਦੇਖੋ ਵਰਤਾਰਾ ਇੱਧਰ ਇੱਥੇ ਹੋ ਰਿਹਾ, ਉੱਧਰ ਰਾਹੁਲ ਗਾਂਧੀ ਦੇ ਘਰ ਤੇ ਜਾ ਰਹੀ ਹੈ ਪੁਲਿਸ, ਕੇਸ ਰਜਿਸਟਰ ਕਰ ਰਹੀ ਹੈ ਵੀ ਤੂੰ ਬੇਇੱਜ਼ਤੀ ਕਰੀ ਹੈ ਇਹ ਕਹਿ ਕੇ ਕੁੜੀਆਂ ਬਾਰੇ ਜੋ ਕਮੈਂਟ ਉਹਨੇ ਦਿੱਤਾ। ਐਂ ਤਾਂ ਫਿਰ ਭਾਰਤ ਦਾ ਇੱਕ ਵੀ ਬੰਦਾ ਨਹੀਂ ਬਚ ਸਕਦਾ, ਸਾਡੇ ਹੁਕਮਰਾਨਾਂ ਸਮੇਤ। ਕੋਈ ਹੁਕਮਰਾਨ ਦੱਸੇ ਜਿਹਨੇ ਇਹੋ ਜਿਹੇ ਬਿਆਨ ਨਹੀਂ ਦਿੱਤੇ। ਜਿਹੜੇ ਬੀਜੇਪੀ ਦੇ ਹੁਕਮਰਾਨ ਕਹਿੰਦੇ ਨੇ ਵੀ ਰੇਪ ਤਾਂ ਇਹਨਾਂ ਦਾ ਤਾਂ ਹੁੰਦਾ ਕਿ ਇਹ ਤਾਂ ਅੱਧੇ ਕੱਪੜੇ ਪਾਉਂਦੀਆਂ ਨੇ, ਇਹ ਔਰਤ ਦੀ ਮੋਲੈਸਟੇਸ਼ਨ ਤੇ ਕੋਈ ਹਮਲਾ ਨਹੀਂ। ਜਿਹੜੇ ਰਾਜਸਥਾਨ ਚੋਂ ਫੜ ਕੇ ਦੋ ਮੁਸਲਮਾਨ ਇੱਥੇ ਮਾਰ ਦਿੱਤੇ ਜਾਂ ਮਾਰ ਕੇ ਜੰਗਲ 'ਚ ਸੁੱਟੇ ਜਾਂਦੇ ਨੇ ਹਰਿਆਣੇ 'ਚ, ਉਦੋਂ ਕੋਈ ਲਾਅ ਐਂਡ ਆਰਡਰ the problem ਨਹੀਂ। ਕਿਉਂ? ਕਿਉਂਕਿ ਉਹਨੂੰ ਮੈਜੋਰਟੀ ਕਮਿਊਨਿਟੀ ਮਾਰਦੀ ਹੈ ਔਰ ਮਿਨੋਰਟੀ ਕਮਿਊਨਿਟੀ ਨੂੰ ਮਾਰਿਆ ਜਾਂਦਾ ਹੈ। ਸੋ ਇਸ ਕਰਕੇ ਇਹ ਸਾਡੇ ਹੁਕਮਰਾਨਾਂ ਨੂੰ ਇਹ ਇੱਛਾ ਪੂਰੇ ਮੁਲਕ ਦੇ ਉੱਤੇ ਦਹਿਸ਼ਤ ਪਾ ਕੇ ਰੱਖਣਾ ਵੀ ਤੁਹਾਨੂੰ ਅਸੀਂ ਬੋਲਣ ਨਹੀਂ ਦੇਣਾ, ਤੁਸੀਂ ਭੁੱਲ ਜਾਓ ਅਡਾਨੀ ਅਡਾਨੀ ਦੀ ਗੱਲ ਕਰੋਗੇ, ਅਸੀਂ ਤੁਹਾਡੀ ਜ਼ਮੀਨ ਕਰ ਕਰ ਲਈਏ, ਅਸੀਂ ਤੁਹਾਡੇ ਜੰਗਲ ਖੋਹ ਲਈਏ, ਅਸੀਂ ਤੁਹਾਡੀਆਂ ਕਾਨਾਂ ਖੋਹ ਲਈਏ, ਅਸੀਂ ਤੁਹਾਡਾ ਬੋਲਣਾ ਬੰਦ ਕਰ ਦਈਏ, ਅਸੀਂ ਤੁਹਾਡਾ ਟੱਟੀ ਪਿਸ਼ਾਬ ਬੰਦ ਕਰ ਦਈਏ, ਤੁਹਾਡੀ ਹਿੰਮਤ ਨਹੀਂ ਪੈ ਸਕਦੀ। ਆਹ ਦੇਖ ਲਓ ਜਿਹੜੇ ਵੱਡੇ ਕਹਾਉਂਦੇ ਸੀ ਉਹਨਾਂ ਦਾ ਅਸੀਂ ਕੀ ਹਾਲ ਕਰ ਰਹੇ ਹਾਂ। ਇੱਕ ਇਹ ਹੁੰਦਾ। ਦੂਜਾ ਨਿਸ਼ਾਨਾ ਕੀ ਹੈ ਵੀ ਆਹ ਜਿਹੜੇ ਨਾਬਰ ਸੀਗੇ ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਅਸੀਂ ਤਾਂ ਨਹੀਂ ਟੁੱਟਣ ਦਿੰਦੇ, ਇਹ ਸਾਡੇ ਕੋਲ ਤਾਕਤ ਹੈ ਕਿ ਅਸੀਂ ਦੇਸ਼ ਨੂੰ ਬਚਾ ਸਕਦੇ ਹਾਂ। ਇਹ ਤੁਹਾਨੂੰ ਮਾਰ ਦੇਣਗੇ ਹਿੰਦੂਓ, ਇਹ ਤੁਹਾਡਾ ਦੇਸ਼ ਹੈ।
ਦੂਜਾ ਇਹ ਦਿਖਾਉਣਾ, ਪੂਰੇ ਮੁਲਕ ਨੂੰ ਇਹ ਦਿਖਾ ਕੇ ਕਿ ਆਹ ਦੇਖ ਲਓ, ਦੇਸ਼ ਨੂੰ ਤੋੜਨ ਲੱਗੇ ਸੀ, ਅਸੀਂ ਬਚਾਤਾ। ਤੇ ਇਸ ਕਰਕੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੀ ਗੱਲ ਹੈ, ਉੱਥੋਂ ਵੋਟਾਂ ਲੈਣੀਆਂ ਨੇ। ਆਹ ਦੋ ਏਮ ਪੂਰੇ ਦੇ ਪੂਰੇ ਸ਼ਰੇਆਮ। ਤੀਜਾ ਏਮ ਜਿਹੜਾ ਹੈ ਉਹ ਇਹ ਹੈ, bhagwant mann ਦੀ ਸਰਕਾਰ ਨੂੰ ਇਹ ਦੱਸਣਾ ਵੀ ਤੂੰ ਕੁਝ ਨਹੀਂ ਕਰ ਸਕਦੇ, ਤੁਸੀਂ ਤੁਹਾਡੇ ਤੋਂ ਕੁਝ ਨਹੀਂ ਹੁੰਦਾ। ਇਹ ਤਾਂ ਉਲਟ ਪਾਰਟੀ ਦੀ ਸਰਕਾਰ ਹੈ। ਇੱਥੇ ਦਰਬਾਰਾ ਸਿੰਘ ਦੀ ਸਰਕਾਰ ਨੂੰ ਵੀ ਇਹੀ ਜਚਾਤਾ ਸੀ, ਗਿਆਨੀ ਜੈਲ ਸਿੰਘ ਹੋਮ ਮਿਨਿਸਟਰ ਸੀਗੇ। ਸੋ ਇਸ ਕਰਕੇ ਇੰਨਾ ਔਖਾ ਕੰਮ ਨਹੀਂ ਹੁੰਦਾ। ਇਹ ਜਚਾਉਣਾ ਵੀ ਤੁਹਾਡੇ ਤੋਂ ਕੁਝ ਨਹੀਂ ਹੁੰਦਾ, ਅਸੀਂ ਹੀ ਕਰ ਸਕਦੇ ਹਾਂ, ਤੁਸੀਂ ਚੁੱਪ ਕਰਕੇ ਆਪਣਾ ਮਾੜਾ ਮੋਟਾ ਰੋਟੀ ਰਾਟੀ ਜਿਹੜੀ ਖਾਣੀ ਹੈ, ਮੰਤਰੀ ਮੁੰਤਰੀ ਸ਼ੰਤਰੀ ਬਣੇ ਰਹੋ ਤੇ ਬਹੁਤਾ ਐਵੇਂ ਉਹ ਨਾ ਕਰੋ ਵੀ ਅਸੀਂ ਆਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ। ਇਹ ਤਿੰਨੇ ਨਿਸ਼ਾਨੇ ਪੂਰੇ ਹੋ ਰਹੇ ਨੇ। ਇੱਕ ਚੌਥਾ ਨਿਸ਼ਾਨਾ ਹੈ ਵੀ ਭੀੜ ਤੰਤਰ ਬਣਾ ਕੇ ਜਿਹੜੀ ਕੋਈ ਨੌਜਵਾਨ ਲੀਡਰਸ਼ਿਪ ਕਿਤੇ ਨਾ ਕਿਤੇ ਉੱਭਰਨ ਦੀ ਸੰਭਾਵਨਾ, ਹਾਲਾਂਕਿ ਆਏ ਤਾਂ ਉਹ ਭੀੜ ਤੰਤਰ ਭੀੜ ਤੰਤਰ 'ਚ ਕੋਈ ਚੰਗੀ ਲੀਡਰਸ਼ਿਪ ਕਦੇ ਵੀ ਨਹੀਂ ਉੱਭਰੀ, ਉੱਭਰਦੀ ਹੈ ਲੀਡਰ ਘੋਲਾਂ ਚੋਂ, ਔਰ ਉੱਭਰੀਆਂ ਸੀਗੀਆਂ ਲੀਡਰਸ਼ਿਪ। ਉਹ ਘੋਲ ਜਿਹੜਾ ਮਰਜ਼ੀ ਹੋਵੇ, ਜਾਇਜ਼ ਹੋਵੇ ਜਾਂ ਨਜਾਇਜ਼ ਹੋਵੇ, ਉਸ ਨੂੰ ਨਹੀਂ ਮੈਂ ਸਵਾਲ ਕਰਦਾ, ਪਰ ਵਿਧੀਵਤ ਘੋਲ, ਉਹ ਇਹ ਘੋਲ ਤੋਂ ਕੋਈ ਲੀਡਰਸ਼ਿਪ ਤਾਂ ਉੱਭਰਨੀ ਨਹੀਂ। ਪਰ ਜੇ ਘੋਲ ਬੰਦ ਹੋਣ ਤੋਂ ਬਾਅਦ ਜਾਂ ਘੋਲ ਦਾ ਇੱਧਰ ਉੱਧਰ ਹੋਣ ਤੋਂ ਬਾਅਦ ਚੰਗੇ ਲੀਡਰ ਫੇਰ ਨਿਕਲ ਆਉਂਦੇ ਹੁੰਦੇ, ਬੰਦੇ ਸੋਚਦੇ ਨੇ ਵੀ ਯਾਰ ਅਸੀਂ ਕੀ ਖੱਟਿਆ ਕੀ ਗਵਾਇਆ, ਤਾਂ ਕਿ ਉਹ ਰਹਿਣ ਨਾ। ਹੁਣ ਪਹਿਲਾਂ ਇੱਕ ਪੀੜ੍ਹੀ ਪੰਜਾਬ ਦੀ ਨਕਸਲਾਈਟ ਕਹਿ ਕੇ ਮਾਰੀ ਸੀ, ਉਹ ਬਾਦਲ ਸਾਹਿਬ ਨੇ ਮਾਰੀ ਸੀ। ਉਦੋਂ ਅਗਲੀ ਪੀੜ੍ਹੀ ਅੱਤਵਾਦੀ ਕਹਿ ਕੇ ਮਾਰੀ ਸੀ, ਕੋਈ ਪੁਲਸੀਆ ਕਹਿ ਕੇ, ਕੋਈ ਅੱਤਵਾਦੀ ਕਹਿ ਕੇ, ਕੋਈ ਹਿੰਦੂ ਕਹਿ ਕੇ, ਕੋਈ ਇਨਫਾਰਮਰ ਕਹਿ ਕੇ। ਉਹ ਵੱਡੀ ਗਿਣਤੀ ਚ ਮਾਰੇ ਗਏ ਸੀ, ਸਾਰੀਆਂ ਧਿਰਾਂ ਦੇ, ਸਾਰੀਆਂ ਸਿਆਸੀ ਪਾਰਟੀਆਂ ਦੇ, ਅਕਾਲੀਆਂ ਦੇ ਵੀ, ਕਾਂਗਰਸੀਆਂ ਦੇ ਵੀ, ਕਾਮਰੇਡਾਂ ਦੇ ਵੀ, ਬੀਜੇਪੀ ਦੇ ਵੀ, ਵੱਡੇ ਵੱਡੇ ਬੁੱਧੀਜੀਵੀ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਵੀ, ਆਈਏਐਸ ਅਫਸਰ ਵੀ ਇੱਕ ਅੱਧਾ ਮਾਰਿਆ ਸੀ, ਹਾਂਜੀ। ਤੇ ਬਾਕੀ ਪੁਲਿਸ ਵਾਲੇ ਤਾਂ ਬਹੁਤ ਮਾਰਤੇ ਸੀ। ਬੀਬੀਐਮਬੀ ਦਾ ਚੇਅਰਮੈਨ, ਇਹ ਆਪਾਂ ਨੂੰ ਪਤਾ ਹੀ ਆ।
ਹੂੰ
ਸੋ ਉਹ ਜਿਹੜਾ ਹੈਗਾ ਵੀ ਸਾਰੇ ਬੰਦੇ ਜਿਹੜੇ ਮਾੜੀ ਮੋਟੀ ਚੰਗੀ ਰਾਏ ਦੇਣ ਵਾਲੇ ਹੋ ਸਕਦੇ ਨੇ, ਜਿਨ੍ਹਾਂ ਦਾ ਕੋਈ ਸਮਾਜ 'ਚ ਪ੍ਰਭਾਵ ਹੋ ਸਕਦਾ, ਉਹਨਾਂ ਨੂੰ ਖਤਮ ਕਰ ਦਿਓ। ਜਿਹੜੇ ਨਵੇਂ ਲੀਡਰਸ਼ਿਪ ਬਣ ਸਕਦੀ ਹੈ ਉਹ ਖਤਮ ਕਰ ਦਿਓ, ਤੇ ਜਿਹੜੇ ਪੁਰਾਣੇ ਖੁੰਡ ਲੀਡਰ ਨੇ ਉਹਨਾਂ ਦੀ ਜਵਾਕ ਪੁੱਤ ਪੁੱਤੇ ਮੁੜ ਕੇ ਦੁਬਾਰਾ ਰਾਜ ਕਰਨ ਕਰਨ ਵੀ ਉਹਨਾਂ ਦੇ ਨਾਂ ਸੀ ਵੀ ਕੋਈ ਕਹੇ ਮੈਂ ਸਿੱਖਿਆ ਸਿੱਖਾਂ ਦਾ ਰਾਖਾ, ਕੋਈ ਕਹੇ ਮੈਂ ਹਿੰਦੂਆਂ ਦਾ ਰਾਖਾ, ਕੋਈ ਕਹੇ ਮੈਂ ਈਸਾਈਆਂ ਦਾ ਰਾਖਾ, ਕੋਈ ਕਹੇ ਮੈਂ ਮੁਸਲਮਾਨਾਂ ਦਾ ਰਾਖਾ, ਕੋਈ ਕਹੇ ਮੈਂ ਪੰਜਾਬੀਆਂ ਦਾ ਰਾਖਾ, ਕੋਈ ਕਹੇ ਮੈਂ ਅਸਾਮੀਆਂ ਦਾ ਰਾਖਾ, ਕੋਈ ਕਹੇ ਮੈਂ ਤਾਮਿਲਨਾਡੂ ਵਾਲਿਆਂ ਦਾ ਰਾਖਾ, ਕੋਈ ਬੀਬੀ ਕਹੇ ਮੈਂ ਬੰਗਾਲ ਦੀ ਰਾਖਾ, ਕੋਈ ਅਖਿਲੇਸ਼ ਯਾਦਵ ਕਹੇ ਵੀ ਮੈਂ ਯੂਪੀ ਵਾਲਿਆਂ ਦਾ ਰਾਖਾ।
ਹੂੰ ਹੂੰ
ਕੋਈ ਵੀ ਕਹਿ ਸਕਦਾ, ਕਿਉਂਕਿ ਉਹੀ ਪਰਿਵਾਰਾਂ ਨੇ ਰਾਜ ਕਰਨਾ ਨਾ।
ਹੂੰ
ਉਹਨਾਂ ਪਰਿਵਾਰਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਵੀ ਤੁਸੀਂ ਜੋ ਮਰਜ਼ੀ ਕਰੋ, ਸਾਡੇ ਨਾਲ ਅੱਖ 'ਚ ਅੱਖ ਨਾ ਪਾਓ, ਕਰੋ, ਕੋਈ ਗੱਲ ਨਹੀਂ, ਕੋਈ ਖਾਸ ਗੱਲ ਨਹੀਂ ਹੈ। ਇਹ ਜਿਹੜਾ ਤਰੀਕਾ ਹੈ, ਇਹਦੇ ਵਿੱਚ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਇਹ ਛੋਟਾ ਜਿਹੜਾ ਨਿਸ਼ਾਨਾ ਦੇਖ ਕੇ ਵੱਡੀ ਗਲਤੀ ਕਰਦਾ ਉਹ ਮਾਰ ਖਾਂਦਾ ਹੈ।
ਹੂੰ।
ਇਹ ਉਹੇ ਜਿਹਾ ਕੰਮ ਕਰ ਰਹੇ ਨੇ ਵੀ ਜਿਹੜੇ ਮਿਸਤਰੀ ਨੇ ਜਿਹੜੀ ਪੈੜ ਤੇ ਚੜ੍ਹਨਾ ਬਿਲਡਿੰਗ ਬਣਾਉਣ ਵਾਸਤੇ, ਉਹ ਪੈੜ ਦੇ ਰੱਸੇ ਆਪ ਹੀ ਕਮਜ਼ੋਰ ਕਰੀ ਜਾਂਦਾ ਹੈ।
ਡਾਕਟਰ ਸਾਹਿਬ, ਇਹ ਤੁਹਾਨੂੰ ਲੱਗਦਾ ਹੈ ਕਿ bhagwant mann ਦੀ ਜਿਹੜੀ ਇੱਕ ਇੱਕ ਅਨਾੜੀਪਨ ਹੈ ਰਾਜਨੀਤੀ ਦੇ ਵਿੱਚ, ਉਹਦੇ ਕਰਕੇ ਸਾਰਾ ਕੁਝ ਵਾਪਰ ਰਿਹਾ?
ਫਿਰ ਉਹਨੇ ਗਿਰਨਾ ਬਿਲਕੁਲ ਨਹੀਂ, ਇਹ ਕੱਲੇ ਅਨਾੜੀਪਨ ਕਰਕੇ ਨਹੀਂ ਹੈ,
ਹਾਂ।
ਕਿਉਂਕਿ ਦਰਬਾਰਾ ਸਿੰਘ ਵੇਲੇ ਜਦ ਵਾਪਰਿਆ ਸੀ, ਦਰਬਾਰਾ ਸਿੰਘ ਬਹੁਤ ਕਾਗ ਸਿਆਸਤਦਾਨ ਸੀ ਔਰ ਉਹਨਾਂ ਦਾ ਕੋਈ ਦਾਗ ਵੀ ਨਹੀਂ ਸੀ, ਸਿਆਣੇ ਸੀਗੇ, ਆਜ਼ਾਦੀ ਘੁਲਾਟੀਏ ਰਹੇ ਸੀ।
ਹੂੰ।
ਇਹ ਨਹੀਂ ਹੈ।
ਪਰ ਦਰਬਾਰਾ ਸਿੰਘ ਨੇ ਤਾਂ ਖੁਦ ਕ੍ਰੀਏਟ ਕੀਤਾ ਸੀ ਸਾਰਾ ਕੁਝ।
ਓਹੋ, ਤੁਹਾਨੂੰ ਲੱਗਦਾ ਖਰੀ ਉਹ ਕਹਿੰਦਾ ਸੀ ਜੈਲ ਸਿੰਘ ਨੇ ਕ੍ਰੀਏਟ ਕਰਿਆ, ਐਵੇਂ ਜਿਵੇਂ ਹੁਣ ਇੱਥੇ ਆ, ਇਹ ਕਹਿੰਦੇ ਨੇ ਇਹ ਕਰਦੇ ਨੇ, ਉਹ ਕਹਿੰਦੇ ਉਹ ਕਰਦੇ ਨੇ, ਉਹ ਕਹਿੰਦੇ ਨੇ ਅਕਾਲੀ ਕਰਦੇ ਨੇ, ਉਹ ਕਹਿੰਦੇ ਨੇ ਬੀਜੇਪੀ ਕਰਦੀ ਹੈ।
ਹੂੰ। ਹੂੰ।
ਸੋ ਇਹ ਖੁਦ ਕ੍ਰੀਏਟ ਕਰਨਾ ਨਾ ਕਰਨਾ ਦਾ ਸਵਾਲ ਨਹੀਂ ਹੈ।
ਹੂੰ।
ਮੈਂ ਇਹ ਸਿਰਫ ਇਹ ਦਿੱਤਾ ਹੈ ਵੀ ਜਿਹੜਾ ਤਕੜਾ ਸਿਆਸਤਦਾਨ ਸੀ ਉਹਦਾ ਵੀ ਹਾਲ ਇਹ ਕਰਿਆ ਗਿਆ ਸੀ।
ਹੂੰ।
ਅਸੈਂਬਲੀ ਭੰਗ ਭੰਗ ਨਹੀਂ ਕਰੀ ਸੀ, ਸਰਕਾਰ ਭੰਗ ਕਰੀ ਸੀ। ਫਿਰ ਕਿਹੜਾ ਇਹਨਾਂ ਨੇ ਰੋਕਿਆ ਸੀ?
ਨਹੀਂ, ਮਤਲਬ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਬਾਨਵੇਂ ਵਿਧਾਇਕਾਂ ਲਈ ਚੁਣੀ ਹੋਈ ਸਰਕਾਰ ਕਰਕੇ ਉਹਦਾ ਨਤੀਜਾ ਸਾਨੂੰ ਦੇਖਣਾ ਪੈ ਰਿਹਾ, ਬਰਦਾਸ਼ਤ ਨਹੀਂ ਹੋ ਰਹੀ ਸਰਕਾਰ।
ਨਹੀਂ, ਇਕੱਲਾ ਇਹ ਨਹੀਂ ਹੈ। ਜੇ ਇਹਨੂੰ ਐ ਰਿਡਿਊਸ ਕਰ ਦਾਂਗੇ ਮਦਨਦੀਪ ਜੀ, ਇਹ ਇੱਕ ਫੈਕਟਰ ਹੈ, ਇਹ ਇਕੱਲਾ ਨਹੀਂ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਾਸਤੇ ਸਰਕਾਰ ਨੂੰ ਨਿਕੰਮਾ ਸਾਬਤ ਕਰਨਾ ਜ਼ਰੂਰੀ ਹੈ।
ਹੂੰ। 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 ਹੂੰ।
ਵੀ ਜੇ ਤੁਸੀਂ ਸਾਤੋਂ ਬਿਨਾਂ ਕੋਈ ਚੁਣ ਵੀ ਲਈ, ਆਹ ਦੇਖ ਲਓ ਕੀ ਹਾਲ ਹੈ।
ਹੂੰ।
ਮੱਧ ਪ੍ਰਦੇਸ਼ ਸਰਕਾਰ ਨਹੀਂ ਟੁੱਟੀ,
ਹੂੰ।
ਲੋਕਾਂ ਨੂੰ ਜਿੰਨੀ ਮਰਜ਼ੀ ਕਾਂਗਰਸ ਤੋਂ ਧੋਤੀ ਬਣੀ, ਉਹ ਕਹਿੰਦੇ ਯਾਰ ਤੁਹਾਡਾ ਤਾਂ ਸਿੰਧੀਆ ਭੱਜ ਕੇ ਚਲਾ ਗਿਆ, ਉਹ ਤਾਂ ਨੌਜਵਾਨ ਲੀਡਰ ਸੀ ਤੁਹਾਡਾ।
ਹੂੰ।
ਫਿਰ ਆ ਜਿਹੜਾ ਰਾਜਸਥਾਨ ਵਾਲਾ ਸਚਿਨ ਪਾਇਲਟ,
ਹੂੰ।
ਉਹ ਉਹ ਭੱਜਣ ਨੂੰ ਤਿਆਰ ਹੈ, ਰੋਜ਼ ਹੀ ਡੰਡਕਾ ਖੜਕਦਾ। ਇਹ ਦੱਸਣਾ ਚਾਹੁੰਦੇ ਨੇ ਵੀ ਦੇਸ਼ 'ਚ ਸਾਡੇ ਬਿਨਾਂ ਕੋਈ ਅਲਟਰਨੇਟਿਵ ਨਹੀਂ ਹੈ।
ਹੂੰ।
ਤੁਸੀਂ ਐਵੇਂ ਭੁਲੇਖਾ ਨਾ ਪਾ ਲਿਓ, ਆ ਬਾਨਵੇਂ ਨੂੰ ਤੁਸੀਂ ਇੰਨੀਆਂ ਵੋਟਾਂ ਦੇ ਕੇ ਬਿਆਲੀ ਤਰਤਾਲੀ ਪਰਸੈਂਟ ਤੁਸੀਂ ਬੇਵਕੂਫੀ ਕਰੀ ਹੈ।
ਹੂੰ।
ਤਾਕਤ ਸਾਡੇ ਕੋਲ ਹੀ ਹੈ, ਅਸੀਂ ਤੁਹਾਨੂੰ ਬਚਾ ਸਕਦੇ ਹਾਂ। ਉਸ ਵਾਸਤੇ ਇਹ ਠੀਕ ਹੈ ਤੁਹਾਡੀ ਗੱਲ ਵੀ bhagwant mann ਦੀ ਸਰਕਾਰ ਅਨਾੜੀ ਵੀ ਹੈ, ਇਹ 'ਚ ਵੀ ਕੋਈ ਸ਼ੱਕ ਨਹੀਂ, ਪਰ ਕਦੇ ਅਨਾੜੀਪਨ ਕਰਕੇ ਨਹੀਂ ਹੈ।
ਹੂੰ। ਹੂੰ।
bhagwant mann ਦੀ ਸਰਕਾਰ ਨੂੰ ਸਬਕ ਸਿਖਾਉਣਾ ਵੀ ਹੈ, ਪਰ ਕੱਲਾ ਸਬਕ ਸਿਖਾਉਣ ਵਾਸਤੇ ਹੀ ਨਹੀਂ ਹੈ।
ਹੂੰ।
bhagwant mann ਦੀ ਸਰਕਾਰ ਦੇ ਖਿਲਾਫ ਅਕਾਲੀ, ਕਾਂਗਰਸ, ਆਹ ਅਸੈਂਬਲੀ ਸੈਸ਼ਨ 'ਚ ਆਪਾਂ ਦੇਖ ਹੀ ਲਿਆ ਵੀ ਕੀ ਕੁਛ ਹੋਇਆ,
ਹੂੰ।
ਦੋਨਾਂ ਧਿਰਾਂ ਵੱਲੋਂ ਜੋ ਹੋਇਆ। ਅਗਲੀ ਗੱਲ ਇਹ ਛੱਡੋ, ਦਿੱਲੀ ਤਾਂ bhagwant mann ਦੀ ਸਰਕਾਰ ਨਹੀਂ ਨਾ, ਜਿਹੜਾ ਪਾਰਲੀਮੈਂਟ ਦਾ ਇਜਲਾਸ ਸੀ, ਪਾਰਲੀਮੈਂਟ ਦੇ ਇਜਲਾਸ 'ਚ ਜੋ ਕੁਛ ਹੋਇਆ ਸਾਡੇ ਸਾਹਮਣੇ ਹੈ ਨਾ ਲੋਕ ਸਭਾ ਦੇ 'ਚ।
ਬਜਟ ਸੈਸ਼ਨ ਨਹੀਂ ਸੀ ਉੱਥੇ ਹੁੰਦਾ।
ਹੂੰ
ਸੋ ਇਸ ਕਰਕੇ ਆਪਾਂ ਇਹ ਗੱਲ ਮੰਨ ਕੇ ਚੱਲੀਏ ਵੀ ਅੱਜ ਇੱਕ ਦੌਰ ਇਹ ਆ ਗਿਆ ਜਿੱਥੇ ਰੋਜ਼ ਚੀਫ ਜਸਟਿਸ ਨੂੰ ਤਾਨਾ ਦਿੱਤਾ ਜਾ ਰਿਹਾ ਵੀ ਦੇਖਾਂਗੇ। ਚੀਫ ਜਸਟਿਸ ਨੂੰ ਇਹ ਕਹਿਣਾ ਪਿਆ ਵੀ ਮੈਂ ਲਾਅ ਮਿਨਿਸਟਰ ਨਾਲ ਖਬੜਨਾ ਨਹੀਂ ਹੈ।
ਹੂੰ
ਉੱਥੇ ਤੁਸੀਂ ਉਮੀਦ ਕਰਦੇ ਹੋ ਵੀ ਕਾਮਨ ਮੈਨ ਸੇਫ ਹੋਏਗਾ?
ਹੂੰ
ਜਿੱਥੇ ਭਾਰਤ ਦੇ ਚੀਫ ਜਸਟਿਸ ਦੇ ਉੱਤੇ ਸ਼ਰੇਆਮ ਦੇਸ਼ ਦੇ ਉੱਪ ਰਾਸ਼ਟਰਪਤੀ, ਦੇਸ਼ ਦੇ ਕਾਨੂੰਨ ਮੰਤਰੀ
ਹੂੰ
ਇਹ ਗੱਲਾਂ ਕਰਨ ਉਹ ਜਿਹੜੀਆਂ ਕਿ ਅਦਾਲਤ ਦੇ ਉਸ 'ਚ ਨੇ, ਤੇ ਫਿਰ ਤੁਸੀਂ ਆਪੇ ਹਿਸਾਬ ਲਾ ਲਓ।
ਹੂੰ
ਜੇ ਕੋਈ ਪ੍ਰਾਈਮ ਮਿਨਿਸਟਰ, ਗ੍ਰਹਿ ਮੰਤਰੀ ਜਾਂ ਕੋਈ ਕਰਦੇ ਤਾਂ ਤੁਸੀਂ ਆਪਦੇ ਥੱਲੇ ਵਾਲਿਆਂ ਤੋਂ ਕਰਾਉਣੇ ਹੋ, ਗਾਹਾਂ ਦਿਆਂ ਤੋਂ। ਰਾਸ਼ਟਰ ਉਪ ਰਾਸ਼ਟਰਪਤੀ ਭਾਵੇਂ ਉਸ ਤਰੀਕੇ ਨਾਲ ਨਹੀਂ, ਪਰ ਹੈ ਤਾਂ ਤੁਹਾਡੀ ਪਾਰਟੀ ਦੇ ਗਵਰਨਰ ਵੀ ਰਹੇ ਨੇ ਉਹ, ਆਪਾਂ ਨੂੰ ਪਤਾ ਬੰਗਾਲ ਦੇ ਵਿੱਚ ਗਵਰਨਰ ਹੁੰਦੇ ਹੋਏ ਉਹਨਾਂ ਨੇ ਜੋ ਕੁਝ ਕਰਿਆ।
ਹੂੰ
ਸੋ ਇਸ ਕਰਕੇ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕਰਕੇ ਦੱਸਣਾ ਚਾਹੁੰਦੇ ਹੋ ਵੀ ਨਾ ਤਾਂ ਭਾਰਤ ਦੇ ਸੰਵਿਧਾਨ ਦਾ ਸਾਡੇ ਵਾਸਤੇ ਕੋਈ ਮਤਲਬ ਹੈ, ਨਾ ਭਾਰਤ ਦੀਆਂ ਅਦਾਲਤਾਂ ਦਾ ਸਾਡੇ ਵਾਸਤੇ ਕੋਈ ਮਤਲਬ ਹੈ, ਨਾ ਭਾਰਤ ਦੇ ਲੋਕਾਂ ਦਾ ਸਾਡੇ ਵਾਸਤੇ ਕੋਈ ਮਤਲਬ ਹੈ।
ਹੂੰ
ਸਾਡੇ ਵਾਸਤੇ ਮਤਲਬ ਕੇਵਲ ਇੰਨਾ ਹੈ ਕਿ ਜੇ ਤੁਸੀਂ ਸਾਡੇ ਨਾਲ ਹੋ ਤਾਂ ਸਾਡੇ ਹੋ। ਇਹੀ ਅੰਮ੍ਰਿਤਪਾਲ ਬਿਆਨ ਦਿੰਦਾ ਸੀ, ਕਹਿੰਦਾ ਜਿਹੜਾ ਸਾਡੇ ਨਾਲ ਹੈ ਉਹ ਸਿੱਖੀ ਦਾ ਬਿਆਨ ਤਾਂ ਹੈ ਨਹੀਂ ਸੀ। ਅਗਲੀ ਗੱਲ, ਪਰ ਉਹ ਬਿਆਨ ਠੀਕ ਦਿੰਦਾ ਸੀ, ਗਲਤ ਦਿੰਦਾ ਸੀ, ਇਸ 'ਚ ਨਾ ਜਾਈਏ। ਇਹ ਕੋਈ ਤਰੀਕਾ ਨਹੀਂ ਇੱਕ ਬੰਦੇ ਨੂੰ ਤੁਸੀਂ ਆਹ ਦਹਿਸ਼ਤ, ਇਹ ਦਹਿਸ਼ਤ ਦਾ ਕਰਨ ਵਾਸਤੇ ਅੰਮ੍ਰਿਤਪਾਲ ਨੂੰ ਫੜਨਾ ਕੀ ਔਖਾ ਸੀ, ਜਿੱਦੇ ਮਰਜ਼ੀ ਫੜ ਲੈਂਦੇ। ਇਹ ਜਿਹੜਾ ਤੌਰ ਤਰੀਕਾ ਹੈ ਇਹ ਬਿਲਕੁਲ ਕਿਸਾਨ ਅੰਦੋਲਨ ਵੇਲੇ ਇੱਕ ਅਡਾਪਟ ਕਰਿਆ ਲੱਖੇ ਸਿਧਾਣੇ ਦੇ ਭਰਾ ਦੇ ਉੱਤੇ ਵੀ ਲੱਖਾ ਸਿਧਾਣਾ ਕਿੱਥੇ ਆ ਜੀ, ਉਹਨੂੰ ਪੁੱਛਣਾ ਜੀ, ਅਸੀਂ ਲੱਖੇ ਸਿਧਾਣੇ ਨੂੰ ਫੜਨਾ ਜੀ। ਐਡੀ ਹਾਈਪ ਕ੍ਰੀਏਟ ਕਰੀ। ਉਹ ਲੱਖਾ ਸਿਧਾਣਾ ਤਾਂ ਰੋਜ਼ ਬੋਲਦਾ ਸੀ ਵੀ ਮੈਂ ਇੱਥੇ ਆ ਭਾਈ, ਮੈਂ ਫਲਾਣੀ ਥਾਂ ਤੇ ਜਾ ਕੇ ਇਹ ਕਰ ਰਿਹਾ। ਉਹ ਹਾਈਪ ਕ੍ਰੀਏਟ ਕਰੀ, ਉਹਨੂੰ ਫੜ ਲਿਆ ਜੀ, ਉਹਨੂੰ ਚੱਕ ਕੇ ਲੈ ਗਏ ਜੀ, ਉਹਨੂੰ ਕੁੱਟ ਕੇ ਸੁੱਟ ਗਏ ਜੀ, ਪਰ ਉਹ ਫਾਦ ਹੋ ਗਿਆ।
ਹਾਂ, ਅੰਮ੍ਰਿਤਪਾਲ ਦੇ ਫਾਦਰ ਸਾਹਿਬ ਵੀ ਇਹੀ ਗੱਲ ਕਹਿ ਰਹੇ ਆ, ਕਹਿੰਦੇ ਵੀ ਘਰ ਹੀ ਤੇ ਅਸੀਂ ਨੌ ਵਜੇ ਤੱਕ ਸਵੇਰੇ, ਵੀ ਜੇ ਫੜਨਾ ਸੀ ਆ ਕੇ ਫੜ ਲੈਂਦੇ, ਉਹਨੇ ਕਿੱਧਰ ਜਾਣਾ ਸੀ?
ਮੈਂ ਇਹੀ ਮੈਂ ਕਹਿੰਦਾ ਲੋਕਾਂ ਨੂੰ ਪਤਾ ਅੰਮ੍ਰਿਤਪਾਲ ਦੇ ਫਾਦਰ ਕਹਿਣ ਜਾਂ ਨਾ ਕਹਿਣ, ਸਭ ਨੂੰ ਹੀ ਪਤਾ ਵੀ ਉਹ ਅੰਮ੍ਰਿਤਪਾਲ ਕਿੱਥੇ ਹੁੰਦਾ। ਉਹ ਕੋਈ ਲੁੱਕ ਕੇ ਥੋੜ੍ਹਾ ਰਹਿ ਰਹੇ ਆ। ਬਾਕੀ ਏਜੰਸੀਆਂ ਦੇ ਬੰਦੇ ਤਾਂ ਹਰ ਇਕੱਠ ਦੇ ਵਿੱਚ ਹੁੰਦੇ ਹੀ ਨੇ, ਉਹ ਤਾਂ ਜਿਹੜੀਆਂ ਹੜਤਾਲਾਂ ਵੱਡੇ ਵੱਡੇ ਐਨ ਬਿਲਕੁਲ ਹੁੰਦੇ ਨੇ ਨਾਲ, ਕਿਉਂਕਿ ਜਿਹੜੇ ਵੱਡੇ ਵੱਡੇ ਹੜਤਾਲਾਂ ਕਰਨ ਵਾਲੇ ਉਹਨਾਂ ਦੇ ਵਿੱਚ ਏਜੰਸੀਆਂ ਦੇ ਬੰਦੇ ਬੜੇ ਹੁੰਦੇ ਨੇ, ਉਹ ਪਤਾ ਵੀ ਨਹੀਂ ਲੱਗਣ ਦਿੰਦੇ।
ਹਾਂ, ਚੌਵੀ ਘੰਟੇ ਨਾਲ ਹੋਣਾ ਹੈ ਏਜੰਸੀ ਵਾਲੇ। ਹਾਂ ਹਾਂ।
ਐ ਨਹੀਂ ਵੀ ਅੰਮ੍ਰਿਤਪਾਲ।
ਇੱਕ ਡਾਕਟਰ ਸਾਹਿਬ, ਜਿਹੜਾ ਜਿਹੜਾ ਉਹਨੇ ਇੱਕ ਰੌਲਾ ਪੈ ਪੈ ਰਿਹਾ ਰੌਲਾ ਕਿ amritpal singh ਦੇ ਉੱਤੇ ਐਨ ਐਸ ਏ ਲੱਗ ਸਕਦਾ ਆ, ਕੀ ਇਹ ਐਡਾ ਵੱਡਾ ਅਪਰਾਧ ਹੈਗਾ ਐਨ ਐਸ ਏ ਵਾਲਾ?
ਹਾਂਜੀ ਜੀ, ਹਾਂ ਦੇਖੋ, ਜਿੱਥੋਂ ਤੱਕ ਸਵਾਲ ਹੈ, ਦੋ ਗੱਲਾਂ ਨੇ।
ਹੂੰ
ਕਾਨੂੰਨ ਤਾਂ ਜਿੱਥੇ ਮਰਜ਼ੀ ਲਾਈ ਜਾਓ, ਜੇ ਰਾਹੁਲ ਗਾਂਧੀ ਤੇ ਜਾਂ ਕਿਸੇ ਤੇ ਵੀ ਕੋਈ ਵੀ ਲਾ ਦਿੰਦੇ ਨੇ ਇਹ ਦੇਸ਼ ਧਰੋਹੀ ਦਾ ਕਾਨੂੰਨ, ਉਹ ਤਾਂ ਕੋਈ ਔਖਾ ਕੰਮ ਨਹੀਂ ਹੈ।
ਹੂੰ ਹੂੰ
ਪਰ ਜਿੱਥੋਂ ਤੱਕ ਸਵਾਲ ਹੈ, ਇੱਕ ਗੱਲ ਜ਼ਰੂਰ ਹੈ ਜਿਹੜੀ ਅੰਮ੍ਰਿਤਪਾਲ ਨੇ ਆਪ ਹੀ ਗਲਤੀ ਕਰੀ ਹੋਈ ਹੈ, ਐਸ ਪੀ ਨੂੰ ਬਿਠਾ ਕੇ ਉੱਥੇ ਥਾਣੇ 'ਚ, ਉਹਦੇ ਆਲੇ ਦੁਆਲੇ ਇਹਦੇ ਇਹਦੇ ਬਾਡੀਗਾਰਡ ਖੜੇ ਸੀ ਗਨਾਂ ਲਈ, ਇਹ ਤਾਂ ਵੀਡੀਓ ਆਏ ਹੋਏ ਨੇ ਨਾ।
ਹੂੰ ਹੂੰ ਹੂੰ
ਇਹੀ ਜਿਹੀ ਗੱਲ ਦੀ ਲੋੜ ਨਹੀਂ ਹੁੰਦੀ।
ਹੂੰ।
ਉਹ ਜਿਹੜੀ ਹੈਗੀ ਹੈ ਉਹ ਵੀ ਜਾਂ ਤਾਂ ਉਹਦੀ ਸਿਆਣਪ ਨਹੀਂ ਜਾਂ ਉਹ ਤਾਕਤ ਜ਼ਿਆਦਾ ਦਿਖਾਉਣਾ ਚਾਹੁੰਦੀ ਸੀ ਪੁਲਿਸ ਸਾਡੇ ਥੱਲੇ ਲੱਗੀ ਹੋਈ ਹੈ।
ਹੂੰ।
ਇੰਡੀਅਨ ਸਟੇਟ ਐਡੀ ਛੇਤੀ ਥੱਲੇ ਨਹੀਂ ਲੱਗਦੀ, ਇੰਨਾ ਸੌਖਾ ਨਹੀਂ ਹੈ।
ਹੂੰ।
ਜੇ ਇੰਨਾ ਹੀ ਸੌਖਾ ਹੁੰਦਾ ਨਾ ਵੀ ਅਜਨਾਲੇ ਥਾਣੇ ਦਾ ਐਸਪੀ ਬਤੌਰ ਐਸਪੀ ਥੱਲੇ ਲਾ ਲੂਗਾ ਕੋਈ, ਤੇ ਫਿਰ ਪਾਕਿਸਤਾਨ ਅੱਜ ਨੂੰ ਸਾਨੂੰ ਖਾ ਜਾਂਦਾ।
ਹੂੰ। ਆਹ ਗੱਲ ਸਹੀ ਹੈ।
ਇੰਡੀਅਨ ਸਟੇਟ ਇੰਨੀ ਕਮਜ਼ੋਰ ਨਹੀਂ ਹੈ, ਇਹ ਭੁਲੇਖਾ ਨਾ ਰੱਖੀ।
ਹਾਂ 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 ਹਾਂ।
ਉਹ ਕਹਿੰਦੇ ਵੀ ਉਹ ਬੇਸ਼ਰਮ ਹੁੰਦੀ ਮੈਂ ਅੰਦਰ ਵੜ ਗਈ ਵਾਲੀ ਗੱਲ ਹੈ ਵੀ ਅਸੀਂ ਚੁੱਪ ਕਰ ਰਹੇ ਤੇ ਬੰਦਾ ਸੋਚਦਾ ਵੀ ਮੇਰੇ ਤੋਂ ਡਰ ਗਏ।
ਹਾਂ ਹਾਂ।
ਕੋਈ ਸਟੇਟ ਨਹੀਂ ਡਰਦੀ ਕਿਸੇ ਤੋਂ। ਸਟੇਟ ਜੇ ਡਰਦੀ ਹੈ ਲੋਕਾਂ ਦੇ ਏਕੇ ਤੋਂ ਡਰਦੀ ਹੈ, ਸ਼ਾਂਤਮਈ ਸਟਰਗਲ ਤੋਂ ਡਰਦੀ ਹੈ, ਲੋਕਾਂ ਦੇ ਅਸਲੀ ਰੋਹ ਤੋਂ ਡਰਦੀ ਹੈ, ਲੋਕਾਂ ਦੀ ਅਸਲੀ ਸਿਆਸਤ ਤੋਂ ਡਰਦੀ ਹੈ, ਲੋਕ ਜਦ ਅਸਲੀ ਅਰਥਚਾਰੇ ਦਾ ਬਦਲਾਅ ਕਰਦੇ ਨੇ ਉਹ ਤੋਂ ਡਰਦੀ ਹੈ।
ਹਾਂ। ਹੂੰ।
ਸਟੇਟ ਡਾਂਗਾਂ ਤੋਂ ਨਹੀਂ ਡਰਦੀ ਕਦੇ,
ਹੂੰ।
ਸਟੇਟ ਬੰਬ ਬੰਦੂਕਾਂ ਨਾਲ ਨਹੀਂ ਡਰਦੀ ਕਦੇ, ਬਲਕਿ ਨਾਅਰਾ ਇਹ ਹੁੰਦਾ ਹੈ, ਗਲ ਪੈ ਜਾਣ ਜੇ ਅੱਕੇ ਲੋਕ, ਬੰਬ ਬੰਦੂਕਾਂ ਨਾ ਸਕਣ ਰੋਕ।
ਹੂੰ। ਹੂੰ।
ਸਟੇਟ ਬੰਬ ਬੰਦੂਕਾਂ ਤੋਂ ਨਹੀਂ ਡਰਦੀ, ਸਟੇਟ ਅੱਕੇ ਲੋਕਾਂ ਤੋਂ ਡਰਦੀ ਆ।
ਹੂੰ। ਹੂੰ। ਆਹੋ ਜੀ।
ਇਹ ਉਹ ਅੱਕੇ ਲੋਕ ਤਾਂ ਬਣਾਏ ਨਹੀਂ।
ਹੂੰ।
ਸੋ ਇਸ ਕਰਕੇ ਪੰਜਾਬ ਨੂੰ ਸਬਕ ਸਿਖਾਉਣ ਦੀ ਗੱਲ ਹੈ, ਆਪਣਾ ਟਾਈਮ ਵੀ ਹੋ ਰਿਹਾ ਤੇ ਪੰਜਾਬ ਨੂੰ ਸੀਰੀਅਸਲੀ ਅੱਜ ਇੱਕ ਤਾਂ ਜਿੰਨੀ ਡੈਮੋਕ੍ਰੈਟਿਕ ਲੋਕ ਨੇ ਜਿਹੜੇ ਜਮਹੂਰੀ ਹੱਕਾਂ ਦੀ ਰਾਖੀ ਦੀ ਗੱਲ ਕਰਦੇ ਨੇ, ਅੱਜ ਉਹਨਾਂ ਨੂੰ ਜਿਹੜਾ ਸਟੇਟ ਨੇ ਐਕਸ਼ਨ ਕਰਿਆ ਇਹਦਾ ਵਿਰੋਧ ਕਰਨਾ ਬਣਦਾ ਹੈ।
ਹਾਂ। ਹੂੰ। ਹੂੰ।
ਜਿਵੇਂ ਡਟ ਕੇ ਅਜਨਾਲੇ ਦੇ ਵਿੱਚ ਜਦ ਭਾਈ ਅੰਮ੍ਰਿਤਪਾਲ ਲੈ ਕੇ ਗਏ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ, ਤੇ ਜੋ ਜਲੂਸ ਉਹਨਾਂ ਨੇ ਉੱਥੇ ਕੱਢਿਆ ਸੀ ਉਹਦਾ ਡਟ ਕੇ ਵਿਰੋਧ ਕਰਿਆ ਲੋਕਾਂ ਨੇ। ਉਹੀ ਲੋਕ ਜਿਹੜੇ ਉਹਦਾ ਵਿਰੋਧ ਕਰਦੇ ਸੀ ਅੱਜ ਇਹਦਾ ਵੀ ਵਿਰੋਧ ਕਰਨਾ ਚਾਹੀਦਾ ਵੀ ਇਹ ਗਲਤ ਹੈ, ਕਿਉਂਕਿ ਗਲਤ ਗਲਤ ਹੈ ਚਾਹੇ ਜਿਹਦੇ ਨਾਲ ਮਰਜ਼ੀ ਹੋਵੇ, ਇਹ ਗਲਤ ਹੋਇਆ।
ਹੂੰ। ਹੂੰ। ਹੂੰ।
ਔਰ ਇਹ ਇਕੱਲਾ ਅੰਮ੍ਰਿਤਪਾਲ ਨਾਲ ਨਹੀਂ ਹੋਇਆ, ਇਹ ਇਕੱਲਾ ਉਹਦੀ ਵਹੀਰ ਨਾਲ ਨਹੀਂ ਹੋਇਆ, ਇਹ ਪੰਜਾਬੀਆਂ ਨਾਲ ਉਹਨਾਂ ਦਾ ਹੁੱਕਾ ਉਹਨਾਂ ਦਾ ਅੰਨ ਪਾਣੀ ਬੰਦ ਕਰਕੇ ਵੀ ਤੁਹਾਡਾ ਨੈਟ ਬੰਦ, ਤੁਹਾਡਾ ਫਲਾਣਾ ਬੰਦ, ਚੌਵੀ ਘੰਟੇ ਸੀ ਹੁਣ ਚੌਵੀ ਘੰਟੇ ਐਕਸਟੈਂਡ ਕਰਤੇ ਫਿਰ ਦੁਬਾਰਾ ਕਰ ਦੇਣਗੇ।
ਹੂੰ।
ਇਹ ਕਿਆ ਡਰਾਮਾ ਹੈ?
ਹੂੰ।
ਸੋ ਇਸ ਕਰਕੇ ਇਹ ਅੱਜ ਜਮਹੂਰੀਅਤ ਦੇ ਉੱਤੇ ਵੱਡਾ ਹਮਲਾ ਹੋਇਆ। ਇਹ
ਹੂੰ।
ਇੱਥੇ ਭੁੱਲ ਕੇ ਕਿ ਭਾਈ ਅੰਮ੍ਰਿਤਪਾਲ ਕੀ ਕਰਦਾ ਸੀ, ਕਰੇ ਉਹ ਜੋ ਕਰਦਾ ਸੀ, ਉਹਨੂੰ ਸਟੇਟ ਆਪਦੇ ਤਰੀਕੇ ਨਾਲ ਡੀਲ ਕਰੇ। ਉਹਦੀ ਭਾਈ ਅੰਮ੍ਰਿਤਪਾਲ ਦੀ ਸਮੱਸਿਆ ਜਿਹੜੀ ਸੀ ਉਹ ਜੇ ਆਪਾਂ ਇਹ ਵੀ ਕਹੀਏ ਵੀ ਕਿਸੇ ਦੀ ਕ੍ਰੀਏਟ ਨਹੀਂ ਕਰੀ ਹੋਈ ਸੀ, ਉਹ ਇੱਕ ਅਮਨ ਕਾਨੂੰਨ ਦੀ ਸਮੱਸਿਆ ਸੀ, ਕੋਈ ਸਿਆਸੀ ਸਮੱਸਿਆ ਨਹੀਂ ਸੀ। ਉਹਦੇ ਨਾਲ ਇੱਕ ਲੋਕ ਰਲੇ ਹੋਏ ਸੀ, ਉਹਨੂੰ ਤੁਸੀਂ ਉਸ ਤਰੀਕੇ ਨਾਲ ਹੈਂਡਲ ਕਰ ਲਓ।
ਹੂੰ।
ਜੇ ਉਹ ਇਕੱਲੇ ਅੰਮ੍ਰਿਤ ਛਕਾਉਣ ਤੇ ਰਹਿੰਦਾ ਹੈ, ਨਸ਼ੇ ਛਡਾਉਣ ਤੇ ਰਹਿੰਦਾ ਹੈ, ਉਹਦੇ 'ਚ ਦਖਲਅੰਦਾਜ਼ੀ ਨਾ ਕਰੋ, ਬਲਕਿ ਜੇ ਹੁੰਦੀ ਹੈ ਤਾਂ ਮਦਦ ਕਰ ਦਿਓ, ਭਾਈ ਚੰਗਾ ਕੰਮ ਹੈ, ਪੰਜਾਬ ਤਾਂ ਫਸਿਆ ਪਿਆ ਹੈ, ਕਰ ਲਓ ਭਾਈ।
ਹੂੰ। ਹੂੰ।
ਪਰ ਜੇ ਉਹ ਕੋਈ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦਾ, ਉਦੋਂ ਉਹਦੇ ਤੇ ਤੁਸੀਂ ਕਾਨੂੰਨੀ ਕਾਰਵਾਈ ਕਰੋ। ਤੁਸੀਂ ਉਹਨੂੰ ਪਹਿਲਾਂ ਲਿਫਟ ਦਿੰਦੇ ਹੋ, ਫਿਰ ਤੁਸੀਂ ਸਾਰੇ ਤਿੰਨ ਕਰੋੜ ਲੋਕਾਂ ਨੂੰ ਫਾਹੇ ਟੰਗ ਦਿੰਦੇ ਹੋ।
ਹੂੰ।
ਇਹ ਇਹ ਤਾਂ ਸਿੱਧਾ ਦਹਿਸ਼ਤ ਪਾਉਣ ਦੀ ਗੱਲ ਹੈ। ਸੋ ਮੈਂ ਇਸ ਗੱਲ ਦੇ ਸਪਸ਼ਟ ਕਹਿਣ 'ਚ ਤਿਆਰ ਹਾਂ ਵੀ ਇਹ ਗਲਤ ਹੋਇਆ, ਇਹਦਾ ਕੋਈ ਉਹ ਨਹੀਂ ਹੈਗਾ, ਇਹ ਸਿਰਫ ਦਹਿਸ਼ਤ ਪਾਉਣ ਵਾਸਤੇ ਹੈ। ਨਹੀਂ ਅੰਮ੍ਰਿਤਪਾਲ ਨੂੰ ਫੜਨਾ ਕੋਈ ਮੁਸ਼ਕਲ ਕੰਮ ਨਹੀਂ ਸੀ। ਤੇ ਦੂਜੇ ਪਾਸੇ ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ ਜਿਹੜੇ ਬਿਸ਼ਨੋਈ ਦੀਆਂ ਇੰਟਰਵਿਊ ਕਰਾ ਦਿੰਦੇ ਨੇ, ਹੋਰ ਕਰਾ ਦਿੰਦੇ ਨੇ ਉਹ, ਕਿਉਂਕਿ ਉਹ ਰੋਜ਼ ਸ਼ਰੇਆਮ ਕਹਿੰਦੇ ਵੀ ਅਸੀਂ ਫਲਾਣੇ ਤੇ ਹਮਲਾ ਕਰਨਾ, ਫਲਾਣੇ ਤੇ ਹਮਲਾ ਕਰਨਾ।
ਹੂੰ ਹੂੰ
ਪਰ ਤੁਸੀਂ ਸਟੇਟ ਕੋਈ ਆਇਆ ਨਹੀਂ ਹੈ ਵੀ ਇੰਨੀ ਇੰਨੀ ਮੋਮ ਦੀ ਨੱਕ ਹੈ, ਸਟੇਟ ਦੀਆਂ ਜੇਲ੍ਹਾਂ ਚੋਂ ਆਏ ਇੰਟਰਵਿਊ ਹੋ ਜਾਣ, ਕੋਈ ਇੰਨਾ ਸੌਖਾ ਕੰਮ ਨਹੀਂ ਹੁੰਦਾ।
ਹੂੰ ਇੱਕ ਅੱਧੇ ਮਿੰਟ 'ਚ ਮੈਨੂੰ ਥੋੜ੍ਹਾ ਜਿਹਾ ਹੋਰ ਮੈਂ ਸਮਝਣਾ ਚਾਹੂੰਗਾ ਕਿ ਆਉਣ ਵਾਲੇ ਹਾਲਾਤ ਕਿਸ ਤਰ੍ਹਾਂ ਦੇ, ਚੌਵੀ ਤੱਕ ਸਾਡਾ ਕੀ ਬਣੇਗਾ, ਕਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ?
ਮੈਂ ਬਸ ਇੱਕ ਮਿੰਟ 'ਚ ਹੀ ਕਰਾਂਗਾ, ਅੱਧੇ 'ਚ ਹੀ ਬਲਕਿ।
ਹਾਂ
ਉਹ ਇਹ ਹੈ ਕਿ ਇਹ ਦਹਿਸ਼ਤ ਅੱਜ ਪਾ ਕੇ ਪਾਰਸ਼ਲੀ ਥੋੜ੍ਹਾ ਜਿਹਾ ਇਹ ਦੱਸਿਆ ਕਿ ਇਹ ਸੁਰੱਖਿਆ ਬਲ ਭਾਰਤ ਦੇ ਹੀ ਕੰਟਰੋਲ ਕਰ ਸਕਦੇ ਨੇ, ਪੰਜਾਬ ਦੀ ਸਰਕਾਰ ਤਾਂ ਨਲਾਇਕ ਹੈ, ਇੱਥੋਂ ਦੀ ਪੁਲਿਸ ਤਾਂ ਨਲਾਇਕ ਹੈ, ਇਹ ਨਹੀਂ ਕੁਝ ਕਰ ਸਕਦੀ।
ਹੂੰ
ਇਹ ਤਾਂ ਬਲਕਿ ਉਹਦੇ ਸਾਏ 'ਚ ਬਹਿ ਜਾਂਦੇ ਨੇ, ਉਹਦੀਆਂ ਗਨਾਂ ਦੇ ਸਾਏ 'ਚ।
ਹੂੰ
ਤੇ ਇਹ ਅਗਲੇ ਅੱਠ ਨੌ ਮਹੀਨੇ ਇਹੋ ਜਿਹੇ ਹੀ ਇੱਥੇ ਹੌਲੀ ਹੌਲੀ ਵੀ ਕਦੇ ਵੱਧ ਗਿਆ, ਕਦੇ ਥੱਲੇ ਆ ਗਿਆ, ਕਦੇ ਉੱਚੇ ਹੋ ਗਿਆ, ਕਦੇ ਥੱਲੇ ਹੋ ਗਿਆ, ਇਸ ਤਰ੍ਹਾਂ ਦਾ ਇਹ ਚੱਲੀ ਜਾਣਾ। ਦਸੰਬਰ ਜਨਵਰੀ 'ਚ ਜਾ ਕੇ ਇੱਥੇ, ਪਹਿਲਾਂ ਵੀ ਮੈਂ ਕਿਹਾ, ਹੁਣ ਫੇਰ ਕਹਿਣਾ, ਇੱਥੇ ਖਾਲਿਸਤਾਨ ਦੇ ਨਾਅਰੇ, ਇੱਥੇ ਖਾਲਿਸਤਾਨ ਦਾ ਜਲੂਸ, ਇੱਥੇ ਨੰਗੀਆਂ ਤਲਵਾਰਾਂ ਦੇ ਜਲੂਸ, ਇੱਥੇ ਮੰਦਰਾਂ ਦੀ ਬੇਅਦਬੀ, ਇੱਥੇ ਮਸਜਿਦਾਂ ਦੀ ਬੇਅਦਬੀ, ਇੱਥੇ ਗੁਰਦੁਆਰਿਆਂ ਦੀ ਬੇਅਦਬੀ, ਇਹ ਸਾਰਾ ਕੁਛ ਆਮ ਹੋਣ ਲੱਗ ਜਾਣਾ।
ਹੂੰ
ਕਿਉਂਕਿ ਦੋ ਹਜ਼ਾਰ ਚੌਵੀ ਵਾਸਤੇ ਪਹਿਲਾਂ ਇਹਨੂੰ ਇੱਕ ਦੈਂਤ ਬਣਾ ਕੇ ਪੇਸ਼ ਕਰਨਾ, ਫਿਰ ਇਹਨੂੰ ਕੁੱਟਣਾ।
ਹੂੰ ਹੂੰ
ਆਹ ਗੱਲ ਹੈ, ਇਹ ਗੱਲ ਤੁਸੀਂ ਦੇਖ ਲਓ, ਇਹ ਹਾਲਤ ਆਉਣਗੇ ਜੇ ਅਸੀਂ ਪੰਜਾਬੀ ਨਾ ਸਮਝੇ। ਉਹਨਾਂ 'ਚ ਅੱਜ ਭਾਈ ਅੰਮ੍ਰਿਤਪਾਲ ਨੂੰ ਅਰੈਸਟ ਕਰਨ ਵਾਸਤੇ ਜੋ ਕੁਝ ਕਰਿਆ ਗਿਆ, ਉਹਨੂੰ ਸਾਨੂੰ ਅਪੋਜ਼ ਕਰਨਾ ਚਾਹੀਦਾ ਵੀ ਇਹ ਕੋਈ ਤੌਰ ਤਰੀਕਾ ਨਹੀਂ ਵੀ ਤੁਸੀਂ ਸਭ ਦਾ ਬੰਦ ਕਰੀ ਜਾਂਦੇ ਹੋ, ਤੁਸੀਂ ਉਹਦਾ ਅਰੈਸਟ ਕਰ ਲਓ, ਇਹ ਅਰੈਸਟ ਕਰਨਾ ਕੀ ਔਖਾ ਸੀ?
ਹੂੰ ਹੂੰ ਹੂੰ
ਚਲੋ ਠੀਕ ਹੈ, ਅਜਨਾਲੇ ਵੇਲੇ ਤਾਂ ਤੁਹਾਡਾ ਬਹਾਨਾ ਸੀ, ਹੁਣ ਤਾਂ ਮੈਨੂੰ ਐਂ ਲੱਗਦਾ ਵੀ ਅਜਨਾਲੇ ਦੀ ਘਟਨਾ ਸਰਕਾਰ ਨੇ ਆਪ ਰਲ ਕੇ ਕਰਾਈ ਹੈ।
ਹੂੰ
ਅਜਨਾਲੇ ਵੇਲੇ ਤਾਂ ਬਹਾਨਾ ਸੀ ਅਸੀਂ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰਨੀ ਸੀ, ਹੁਣ ਕਿਹੜਾ ਬਹਾਨਾ ਸੀ? ਸੋ ਇਸ ਕਰਕੇ ਇਹ ਸਪਸ਼ਟ ਹੈ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਟੇਟ ਦੇ ਆਪਦੇ ਇੰਟਰਸਟ ਨੇ ਵੀ ਅਸੀਂ ਤਾਂ ਐਂ ਕਰਨਾ, ਉਹ ਕੁਝ ਹੋ ਰਿਹਾ ਤੇ ਉਹ ਜਾਣੇ ਅਣਜਾਣੇ ਜੋ ਇਹ ਚਾਹੁੰਦੇ ਨੇ ਉਹ ਕਰੀ ਜਾ ਰਿਹਾ।
ਹੂੰ
ਸੋ ਇਸ ਕਰਕੇ ਪੰਜਾਬੀਆਂ ਨੂੰ ਬਿਲਕੁਲ ਸੁਚੇਤ ਹੋਣਾ ਪਊਗਾ। ਜਮਹੂਰੀ ਹੱਕ ਉਹ ਚਾਹੇ ਇਹ ਦੇ ਹੋਣ, ਚਾਹੇ ਜਿਵੇਂ ਅੰਮ੍ਰਿਤਪਾਲ ਨੇ ਕਹਿਣਾ ਸ਼ੁਰੂ ਕਰ ਦਿਓ ਈਸਾਈਆਂ ਨਾਲ ਐਂ ਕਰ ਦੋ, ਮੁਸਲਮਾਨਾਂ ਬਿਲਕੁਲ ਨਹੀਂ ਕਹਿਣਾ ਚਾਹੀਦਾ। ਸਿੱਖੀ ਦੇ ਅਸੂਲ ਦੇ ਮੁਤਾਬਕ ਵੀ ਕਹਿਣਾ ਨਹੀਂ ਚਾਹੀਦਾ।
ਹੂੰ
ਸਿੱਖੀ ਤਾਂ ਸਾਰਿਆਂ ਦੀ ਹੈ, ਸਭੇ ਸਾਂਝੀਵਾਲ ਸਦਾਇੰਦੀ ਹੈ।
ਹੂੰ
ਦੂਜੀ ਗੱਲ, ਸਿੱਖੀ ਨੇ ਜਿਹੜਾ ਜਾਨ ਦਿੱਤੀ ਹੈ, ਸਿੱਖੀ ਨੇ ਸ਼ਹੀਦੀਆਂ ਦਿੱਤੀਆਂ ਨੇ, ਉਹ ਕਸ਼ਮੀਰੀ ਪੰਡਤਾਂ ਵਾਸਤੇ ਤੇ ਉਹਨੇ ਗਰੀਬ ਗਰਬੇ ਦੇ ਹੱਕ ਦੇ ਵਿੱਚ ਦਿੱਤੀਆਂ ਨੇ, ਰਾਜੇ ਨਾਲ ਟੱਕਰ ਲਈ ਹੈ।
ਹੂੰ ਮਨੁੱਖਤਾ ਲਈ ਬਿਲਕੁਲ। ਹੂੰ ਹੂੰ
ਤੇ ਤੀਜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਦ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ, ਉਹ ਵੀ ਸਾਡਾ ਜਿਹੜੇ ਹੁਕਮਰਾਨ ਨੇ ਉਹ ਚਾਹੁੰਦੇ ਨੇ ਵੀ ਲੋਕ ਵੰਡੇ ਜਾਣ, ਤੁਸੀਂ ਸਿੱਖੀ ਥੱਲੇ ਚਲੀ ਜਾਵੇ।
ਹੂੰ
ਸਿੱਖੀ ਦਾ ਜਿਹੜਾ ਦਮਾਲਾ ਉੱਚਾ ਹੋਣਾ ਜ਼ਰੂਰੀ ਹੈ, ਪੰਜਾਬ ਤਾਂ ਹੀ ਬਚੂਗਾ। ਜੇ ਪੰਜਾਬ ਨਹੀਂ ਬਚਦਾ ਤਾਂ ਮੈਂ ਤੁਹਾਨੂੰ ਅੱਜ ਕਹਿਣਾ, ਇਹ ਮੁਲਕ ਨੇ ਵੀ ਨਹੀਂ ਬਚਣਾ। ਇਹ ਤੁਹਾਨੂੰ ਮੈਂ ਪੂਰਾ ਮੁਲਕ ਗੁਲਾਮ ਹੋਇਆ ਸੀ, ਪੰਜਾਬ ਸਭ ਤੋਂ ਬਾਅਦ ਹੋਇਆ ਸੀ, ਸੌ ਸਾਲ ਬਾਅਦ ਹੋਇਆ ਸੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਔਰ ਨੱਬੇ ਸਾਲਾਂ ਬਾਅਦ ਨੱਬੇ ਸਾਲਾਂ ਬਾਅਦ ਉਸੇ ਪੰਜਾਬ ਨੇ ਗੁਲਾਮੀ ਦਾ ਜੂੜਾ ਲਾਤਾ ਸੀ।
ਹੂੰ
ਇਹ ਗੱਲ ਨੂੰ ਸਮਝਣ ਦੀ ਲੋੜ ਹੈ।
ਬਿਲਕੁਲ। ਸੋ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਸ਼ੁਕਰੀਆ। ਤੁਸੀਂ ਜਿਹੜੀ ਗੱਲ ਸਮਝਾਈ ਹੈ, ਜੇ ਸਾਡੀ ਸਮਝ ਦੇ ਸਾਡੇ ਪੱਲੇ ਪੈ ਜਾਏ ਗੱਲ ਇਹ, ਤਾਂ ਕੁਛ ਨਾ ਕੁਛ ਸਮਝ ਸਕਦਾ, ਵਰਨਾ ਅਸੀਂ ਇਸੇ ਤਰ੍ਹਾਂ ਦੇ ਹਾਲਾਤ ਦੇ ਵਿੱਚ ਜਿਉਂਦੇ ਰਵਾਂਗੇ, ਸਾਨੂੰ ਮਜਬੂਰ ਕੀਤਾ ਜਾਏਗਾ ਵਾਰ-ਵਾਰ। ਔਰ ਜੋ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਹਾਲਾਤ ਪੰਜਾਬ ਦੇ ਲਈ ਠੀਕ ਨਹੀਂ ਹਨ। ਸਮਾਂ ਸਮਾਪਤ ਹੋ ਗਿਆ, ਤੁਸੀਂ ਬਣੇ ਰਹੋ Sanjha TV ਨਾਲ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ।